ਕਿ ਮੈਂ ਇੱਕ ਝੂਠ ਜੇ ਬੋਲ ਦੇਵਾਂ, ਇੱਕ ਝੂਠ, ਤੇ ਤਿੰਨਾਂ ਕੁ ਦਿਨਾਂ 'ਚ ਐਡਾ ਕਮਰਾ ਤੇ ਮੈਂ ਨੋਟਾਂ ਦਾ ਭਰਵਾ ਦੇਵਾਂ। ਸਮਾਜ ਦੀ ਜ਼ਿੰਦਗੀ ਨਾਲ ਖੇਡ ਕੇ ਮੈਂ ਆਪਣੇ ਬੱਚਿਆਂ ਦੇ ਮਹਿਲ ਬਣਾਵਾਂ ਤਾਂ ਹੰਢਾਇਆ ਕੋਈ ਨਹੀਂ ਕਰਦਾ। ਸਰ, ਮੈਂ ਤਾਂ ਇਹਨਾਂ ਨੂੰ ਲਾਹਨਤਾਂ ਪਾਉਂਦਾ ਵੀ ਤੁਸੀਂ ਗੁਰੂ ਘਰਾਂ 'ਚ ਵੀ ਕਾਹਨੂੰ ਜਾਂਦੇ, ਜਾਂ ਠੱਗੀਆਂ ਤਾਂ ਤੁਸੀਂ ਬਰਾਬਰ ਹੀ ਮਾਰਨੀ ਆ, ਰੱਬ ਨੂੰ ਰੱਬ ਕਾਹਨੂੰ ਮੰਨਦੇ? ਮੈਂ ਤਾਂ ਲਾਹਨਤ ਪਾਉਂਦਾ, ਨਹੀਂ ਤਾਂ ਮੈਂ ਆਪਣੇ ਆਪ ਦਾ ਜ਼ਿੰਮੇਵਾਰ ਹਾਂ। ਔਰ ਮੈਂ ਔਨ ਰਿਕਾਰਡ ਹੀ ਕਹਿੰਦਾ ਕਿ ਮੈਂ ਹਜੇ ਤੱਕ
ਖਟਾਣੇ ਦਾ ਇਹ ਵਿਸ਼ਵਾਸ ਬੋਲਦਾ ਕਿ ਹੰਕਾਰ?
ਮੇਰਾ ਵਿਸ਼ਵਾਸ ਹੰਕਾਰ ਸਰ ਕਿਹਦਾ ਰਿਹਾ? ਮੈਂ ਇਕੱਲਾ ਹੀ ਨਹੀਂ, ਮੈਂ ਆਪਣੇ ਬਾਪ ਨਾਲੋਂ ਵੱਧ ਪੜ੍ਹਿਆ ਲਿਖਿਆ, ਬਾਪ ਨਾਲੋਂ ਵੱਧ ਅਮੀਰ ਹਾਂ। ਮੇਰੇ ਨਿਆਣੇ ਮੇਰੇ ਤੋਂ ਵੱਧ ਪੜ੍ਹੇ ਲਿਖੇ, ਮੇਰੇ ਤੋਂ ਵੱਧ ਅੱਜ ਅਮੀਰ ਨੇ। ਮੈਂ ਇਹ ਵੀ ਔਨ ਰਿਕਾਰਡ ਕਹਿ ਦੇਵਾਂ, ਤੁਹਾਡੇ ਨਿਆਣਿਆਂ ਨੂੰ ਨਹੀਂ ਰੱਬ ਨੇ ਰੋਟੀ ਦੇਣੀ, ਸਭ ਨੂੰ ਦੇਣੀ। ਤੁਸੀਂ ਜਿਹੜੇ 7 ਪੀੜ੍ਹੀਆਂ ਦੇ 14 ਪੀੜ੍ਹੀਆਂ ਦੇ ਠੇਕਾ ਲਿਆ ਵਾ, ਔਲਾਦ ਹੋਣ ਤੇ ਹੀ ਹਟ ਜਾਂਦੀ। ਜੇ ਤੁਸੀਂ ਕੰਦੀ ਮਾਇਆ ਇਕੱਠੀ ਕਰ ਲਈ ਨਾ ਤਾਂ ਭੋਗਣੀ ਜ਼ਰੂਰ ਪੈਂਦੀ, ਇਹ ਵੀ ਮੈਂ ਕਹਿ ਦੇਵਾਂ।
ਜੋ ਚੀਜ਼ ਇਹ ਦੇਣ ਦੇ ਬਿਲਕੁਲ ਠੀਕ, ਜਿੱਦਾਂ ਤੋਂ ਮੈਂ ਸ਼ੁਰੂ ਕਰਤੀ ਆ, ਅੱਜ ਹੋਰ ਕੱਲ੍ਹ ਹੋਰ, 2 ਮਹੀਨਿਆਂ 'ਚ ਮੈਂ ਬਿਲਕੁਲ ਠੀਕ ਆ। ਤੀਜਾ ਮਹੀਨਾ ਕੋਈ ਮਹਿਸੂਸ ਹੀ ਨਹੀਂ ਹੋਈ ਗੱਲ ਮੈਨੂੰ। ਤੇ ਆਹ ਚੌਥਾ ਮਹੀਨਾ ਜਿਹੜਾ ਅੱਜ ਦਵਾ ਖਾਣ ਲੱਗਾ ਹੁਣ ਮੈਂ।
ਮਹਿਸੂਸ ਹੀ ਨਹੀਂ ਹੋਈ। ਤਸੱਲੀ ਆ ਪੂਰੀ?
ਪੂਰੀ ਤਸੱਲੀ। ਫਿਰ ਹੋਰ ਕਿਵੇਂ ਹੋਣੀ?
ਮੈਂ ਇੱਥੇ ਡਾਕਟਰ ਸਾਹਿਬ ਕੋਲੇ ਬੈਠ ਕੇ ਵੇਖੀ ਹੈ, ਬਹੁਤ ਹੀ ਵਧੀਆ ਚੀਜ਼ ਲੱਗੀ ਹੈ ਮੈਨੂੰ ਇਹ, ਠੀਕ ਹੈ। ਤੇ ਇਹ ਜਿਵੇਂ ਭਲਾ ਕਰੇ, ਠੀਕ ਹੈ। ਦੇਖੋ, ਕਮਾਈ ਕਰਨੀ ਹੈ ਅਸੀਂ, ਜਿਹੜੀ ਪੈਸਾ ਉਹ ਸਾਡੀ ਇਕਨੋਮੀ ਦਾ ਇੱਕ ਹਿੱਸਾ ਹੈ, ਉਹ ਆਏਗਾ ਹੀ ਆਏਗਾ। ਬਟ ਉਹ ਪੈਸਾ ਲਾ ਕੇ ਸਾਨੂੰ ਜੇ ਹੈਲਥ ਮਿਲ ਰਹੀ ਹੈ, ਦੂਜੇ ਪਾਸੇ ਅਸੀਂ ਪੇਸਮੇਕਰ ਕੋਈ ਪਵਾਈ ਜਾਂਦਾ, ਸਟੰਟ ਪਵਾ ਰਿਹਾ, ਉਹਦੇ ਨਾਲ ਹੈਲਥ ਥੋੜ੍ਹਾ ਨਾ ਮਿਲ ਰਹੀ ਹੈ, ਉਹ ਤਾਂ ਇੱਕ ਲਾਈਫ ਚੱਲ ਰਹੀ ਹੈ। ਠੀਕ ਹੈ, ਚਲੋ ਕਦੇ ਪਵਾਉਣਾ ਵੀ ਪੈ ਸਕਦਾ ਕੋਈ ਹੈ। ਮੈਂ ਫਿਰ ਕਹਿਣਾ, ਮੈਂ ਕਿਸੇ ਨੂੰ ਗਲਤ ਨਹੀਂ ਕਹਿ ਰਿਹਾ, ਸਾਰੇ ਸਰਵ ਕਰ ਰਹੇ ਆ ਆਪਣੀ ਆਪਣੀ, ਜਿੰਨੀ ਕਹਿੰਦੇ ਪ੍ਰਮਾਤਮਾ ਨੇ ਸੁਮੱਤ ਬਖਸ਼ੀ ਹੈ, ਸਭ ਉਵੇਂ ਸਰਵ ਕਰ ਰਹੇ ਆ, ਸੁਸਾਇਟੀ ਨੂੰ ਸਰਵ ਕਰ ਰਹੇ ਆ, ਹੈ ਨਾ।
ਉਹ ਐਮਰਜੈਂਸੀ ਦੇ, ਹਾਂ, ਉਵੇਂ ਚੱਲ ਰਹੇ ਨੇ। ਬਿਲਕੁਲ
ਜਿਹਨੂੰ ਜ਼ਿਆਦਾ ਦਿੱਤੀ ਆ ਉਹ ਜ਼ਿਆਦਾ ਸਰਵ ਕਰ ਰਹੇ ਆ।
ਬਿਲਕੁਲ।
ਮੈਨੂੰ ਐ ਬੈਠੇ ਬੈਠੇ ਨੂੰ ਐ ਰੋਟੀ ਵੀ ਫੜੀ ਤਾਂ ਐਂ ਜਾਪਦਾ ਬਸ ਹੁਣੇ ਗਿਆ ਮੈਂ।
ਤੇ ਹੁਣ
ਹੁਣ ਓਕੇ, ਕੋਈ ਗੱਲ ਨਹੀਂ।
ਓਕੇ ਆ ਗੱਲਬਾਤ।
ਬਾਬਾ ਨਾਨਕ ਜੇ ਤੂੰ ਮੇਰੇ ਨਾਲ ਰਹਿੰਦਾ ਹੈ ਤਾਂ ਮੈਨੂੰ ਤਾਂ ਇੱਦਾਂ ਦਾ ਥਿੜਕਣ ਨਾ ਦੇਈਂ ਹੈ। ਔਰ ਬੰਦਾ ਨਹੀਂ ਬੋਲਦਾ, ਬੰਦੇ ਦੇ ਵਿੱਚੋਂ ਬਾਬਾ ਨਾਨਕ ਬੋਲਦਾ ਹੁੰਦਾ। ਔਨ ਰਿਕਾਰਡ ਕਹਿੰਦਾ, ਠੋਕ ਕੇ ਕਹਿੰਦਾ, ਬਿਲਕੁਲ ਨਹੀਂ ਡਰਦਾ ਕਿ ਜੋ ਮੈਂ ਗੱਲ ਕਰਦਾ, ਆਮ ਤਾਂ ਜ਼ੁਬਾਨ 'ਤੇ ਸ਼ਬਦ ਵੀ ਨਹੀਂ ਆਉਂਦੇ ਜਾਂ ਸਤਿਗੁਰ ਬੁਲਵਾ ਦਿੰਦਾ।
ਬਾਬੇ ਨਾਨਕ ਨੂੰ ਮੈਂ ਮੰਨਦਾ ਆ, ਚਲੋ ਇਹ ਤੁਹਾਡਾ ਪਰਸਨਲੀ ਓਪੀਨੀਅਨ ਆ, ਪਰ ਲੋਕਾਂ ਨੂੰ ਇੰਜ ਲੱਗਣ ਲੱਗ ਜਾਂਦਾ ਕਿ ਸ਼ਾਇਦ ਉਹ ਇਸ ਨਾਮ ਨੂੰ ਯੂਜ਼ ਕਰਕੇ ਆਪਣਾ ਧੰਦਾ ਚਲਾ ਰਹੇ ਨੇ।
ਮੈਂ ਮੰਨ ਮੇਰਾ ਹਾਂ, ਲੋਕਾਂ ਨੇ ਵੀ ਬਥੇਰੇ ਖੋਲ੍ਹੇ ਵੀ ਗੁਰੂ ਨਾਨਕ ਸਟੋਰ ਫਲਾਨਾ ਧਮਕਾਨਾ, ਪਤਾ ਲੱਗ ਜਾਂਦਾ ਸਮਾਜ ਕਿਹੜਾ ਅਨਪੜ੍ਹ ਹੈਗਾ।
ਇਹਨਾਂ ਦੀ ਸਭ ਤੋਂ ਸੋਹਣੀ ਗੱਲ ਮੈਨੂੰ ਇਹ ਲੱਗੀ ਹੈ ਕਿ ਇਹ ਰੂਟਸ ਤੇ ਕੰਮ ਕਰ ਰਹੇ ਨੇ।
ਰੂਲਸ ਜੜ੍ਹਾਂ ਦਾ ਉੱਤੇ ਕੰਮ।
ਸੋ ਬਿਲਕੁਲ ਬਿਲਕੁਲ, ਉਹ ਜ਼ਰੂਰੀ ਹੈ ਇਸ ਵੇਲੇ।
ਬਿਲਕੁਲ ਸਰ।
ਸਾਡੇ ਕੋਲ ਹੁਸ਼ਿਆਰਪੁਰ ਤੋਂ ਸਰਦਾਰ ਜੀ ਆਏ ਸੀ, ਬੈਂਕ ਤੋਂ ਰਿਟਾਇਰ ਨੇ। ਉਹ ਬੰਦਾ ਪਤਾ ਨਹੀਂ ਕਿੰਨੀਆਂ ਡੱਬੀਆਂ ਮੰਗਾਉਂਦਾ, ਇਸ ਤਰ੍ਹਾਂ ਕਿ ਉਹ ਸਾਡੇ ਤੋਂ ਚੱਲਦਾ ਰਹਿੰਦਾ, ਸਾਨੂੰ ਪਤਾ। ਉਹ ਐਤਕੀ ਪਹਿਲੀ ਵਾਰੀ ਆ ਕੇ ਮੈਨੂੰ ਦੱਸ ਕੇ ਗਿਆ, ਕਹਿੰਦਾ ਤੁਹਾਨੂੰ ਤਾਂ ਇਹ ਵੀ ਨਹੀਂ ਪਤਾ ਤੁਹਾਡੇ ਨਹੀਂ ਕੰਮ ਕੀ ਕਰਦੀ ਆ। ਇੱਕ ਵਾਰ ਤਾਂ ਮੈਂ ਵੀ ਸ਼ੌਕਡ ਹੋਇਆ, ਕਿਉਂ ਬੇਬੇ ਦਾ ਜ਼ਖਮ ਨਹੀਂ ਸੀ ਠੀਕ ਹੋ ਰਿਹਾ। ਮੈਂ ਪੁੱਛਿਆ ਵੀ ਕੀ, ਕਹਿੰਦੇ ਇਹ ਤਾਂ ਇੰਨੇ ਚਿਰ ਤੋਂ ਹੋ ਗਿਆ, ਸਾਰੇ ਇਲਾਜ ਕਰਾ ਲਏ, ਉਹਦੇ ਨਾਲ ਲੇਅਰ ਬਣ ਗਈ ਸੀ। ਕਹਿੰਦਾ ਮੈਂ ਆਪਣੇ ਵੱਲੋਂ ਚੱਕੀ ਚੱਕ ਕੇ ਡੱਬੀ ਦੇ ਦਿੱਤੀ। ਉਹ 15 ਦਿਨ ਹੀ ਆ ਕੇ ਕਹਿੰਦੇ ਸਾਨੂੰ ਐਡਰੈਸ ਦਿਓ, ਅਸੀਂ ਡੱਬੀ ਮੰਗਵਾਉਣੀ ਹੈ।
ਅੱਛਾ।
ਉਹ ਕਹਿੰਦਾ ਕੀ ਗੱਲ?
ਹਾਂ।
ਕਹਿੰਦਾ ਬੇਬੇ ਦਾ ਜ਼ਖਮ ਹੀਲ ਹੋਣ ਲੱਗ ਗਿਆ। ਮੈਂ ਇਹ ਹਾਰਟ ਦੀ, ਕੋਲੇਸਟ੍ਰੋਲ ਦੀ, ਐਸੀਡਿਟੀ ਦੀ ਦਵਾਈ ਬਣਾਈ ਵੀ ਹੈ, ਮੇਰਾ ਜ਼ਖਮਾਂ ਨਾਲ ਕੋਈ ਲੈਣਾ ਦੇਣਾ ਨਹੀਂ, ਬੱਲਮ ਪੱਟੀ ਮੇਰੇ ਕੋਈ ਲੈਣਾ ਦੇਣਾ ਹੀ ਨਹੀਂ। ਪਰ ਹੁਣ ਸਮਾਜ ਜੇ ਦੱਸਦਾ ਹੈਗਾ ਤਾਂ ਸੁਣਨਾ ਤਾਂ ਪੈਂਦਾ। ਮੈਂ ਹੁਣ ਇਹਦੀ Website ਬਣਾਤੀ ਵੀ ਖਟਾਣਾ ਬੇਦਾ ਸੇਤੂ, ਉਹਦੇ 'ਤੇ ਇਹਨਾਂ ਦੇ ਕੰਬੀਨੇਸ਼ਨ ਦੇ ਦਿੱਤੇ। ਇਹ 4 ਡੱਬੀਆਂ ਸਰ ਹਿਰਦੇ ਸੇਤੂ ਹੈ, ਕਾਮ ਸੇਤੂ ਸਿਰਫ ਬੰਦਿਆਂ ਵਾਸਤੇ, ਜਨਾਨੀਆਂ ਲਈ ਨਹੀਂ ਹੈਗੀ, ਇਹ ਮੈਂ ਕਲੀਅਰ ਕਰ ਦੇਵਾਂ। ਸੰਧੀ ਸੇਤੂ ਜੋੜਾਂ ਦੇ ਦਰਦ ਦੀ ਹੈ। ਇਹ ਜੋੜਾਂ ਦੀ ਗਰੀਸ ਵੀ ਬਣਾ ਕੇ ਦਿੰਦੀ, ਗੋਡਿਆਂ ਦੀ ਜਿਹੜੀ ਗਰੀਸ ਸੁੱਕ ਜਾਂਦੀ ਹੈ, ਇਹ ਲੁਬਰੀਕੇਟ ਕਰਦੀ ਹੈ। ਔਰ ਮੈਂ ਔਨ ਰਿਕਾਰਡ ਕਹਿੰਦਾ ਵੀ ਜੇ ਚਾਰਾਂ ਨੂੰ ਵੀ ਤੁਸੀਂ ਲੈ ਲਓ ਨਾ, ਕਿਸੇ ਨੂੰ ਇੱਕ ਦੋ ਨਹੀਂ, ਚਾਰ ਦੀ ਚਾਰ ਵੀ ਲੈ ਲਓ, 4 ਮਹੀਨੇ ਖਾ ਲਓ, ਮਹਾਰਾਜ ਕਰੇ ਬਿਮਾਰੀਆਂ ਟੱਬਰ 'ਚ ਆਣ ਤੇ ਹਟ ਜਾਣੀਆਂ।
ਅਰੇ ਵਾਹ! ਲੋਕ ਆਪ ਜੀਭ ਦੀ ਲਾਲਸਾ ਕਰਕੇ ਬਰਗਰਾਂ, ਪੀਜ਼ਿਆਂ ਨੂੰ ਜਾਂ ਹੋਰ ਐਸੀਆਂ ਚੀਜ਼ਾਂ ਵੱਲ ਨੂੰ ਭੱਜਦੇ ਨੇ, ਜਾਂ ਉਹ ਉਹਨਾਂ ਨੂੰ ਲੱਗਦਾ ਕਿ ਯਾਰ ਦੇਖੋ ਸਰ, ਮੈਂ ਬੀ ਫਰੈਂਕਲੀ ਤੁਹਾਡੇ ਨਾਲ ਗੱਲ ਕਰੂੰਗਾ, ਲੋਕਾਂ ਨੇ ਨਹੀਂ ਹਟਣਾ। ਉਹ ਕਹਿਣਾ ਕਿ ਸਾਨੂੰ ਤਾਂ ਕੋਈ ਗੱਲ ਨਹੀਂ, ਪੀਜ਼ਾ ਖਾ ਲੈਣ ਦਿਓ, ਸਾਨੂੰ ਬਰਗਰ ਖਾ ਲੈਣ ਦਿਓ ਤੁਸੀਂ ਸਾਨੂੰ, ਅਸੀਂ ਸ਼ਾਮ ਨੂੰ ਜਾ ਕੇ ਗੋਲੀ ਲੈ ਲਾਂਗੇ, ਸਾਡਾ ਸਰ ਜੂਗਾ।
ਸਰ, ਅਸੀਂ ਹਿੰਦੁਸਤਾਨੀ ਹੈ, ਧਰਤੀ ਤੇ ਹਿੰਦੁਸਤਾਨ ਵਰਗੀ ਧਰਤੀ ਦੂਜੀ ਧਰਤੀ ਨਹੀਂ। ਫਿਰ ਅਸੀਂ ਤਾਂ ਪੰਜਾਬ ਵਿੱਚ ਰਹਿੰਦੇ ਹਾਂ। ਅਸੀਂ ਦੁੱਧ ਮੱਖਣ ਵਾਲੇ ਬੰਦੇ, ਲੱਸੀਆਂ ਪੀ ਕੇ ਲੋਕੀ ਕੁਸ਼ਤੀਆਂ ਦੰਗਲ ਲੜ ਲੈਂਦੇ ਹੈ। ਉਹ ਸਾਰੀਆਂ ਚੀਜ਼ਾਂ ਬਾਜ਼ਾਰ ਦੇ ਅਧੀਨ ਹੋ ਗਈਆਂ। ਕੋਸਮੈਟਿਕ ਫੂਡ ਹੋ ਗਿਆ, ਵੈਰਾਈਟੀ ਆਫ ਫੂਡ ਹੋ ਗਿਆ, ਗਲੋਬਲਾਈਜੇਸ਼ਨ ਦੇ ਨਾਲ ਕਿ ਤੁਹਾਨੂੰ 5 ਮਿੰਟ 'ਚ ਖਾਣਾ, 3 ਮਿੰਟ 'ਚ ਖਾਣਾ, ਤੁਸੀਂ ਘਰੇ ਬਣਾ ਕੇ ਦੇਖ ਲਓ, ਅੱਧੇ ਘੰਟੇ 'ਚ ਖਾਣਾ ਬਣ ਜਾਵੇ, ਤੁਹਾਡੀ ਬੜੀ ਮਿਹਰਬਾਨੀ। ਉਹ ਜਿਹੜਾ ਰੈਡੀਮੇਡ ਫੂਡ ਤੁਹਾਨੂੰ ਆਇਆ, ਉਸ ਕੈਮੀਕਲ ਦੇ ਅਸੀਂ ਯੂਜ਼ ਟੂ ਨਹੀਂ ਸੀਗੇ।
ਤੇ ਆਪਾਂ ਨੂੰ ਕੀਤਾ ਗਿਆ।
ਸਰ, ਉਹ ਬਾਜ਼ਾਰ ਹੈਗੇ, ਉਹਨਾਂ ਦਾ ਕੀ ਕਸੂਰ ਹੈ? ਮੂੰਹ ਤਾਂ ਤੁਹਾਡਾ ਹੈ, ਸਵਾਦ ਤਾਂ ਤੁਹਾਡੇ ਹੈ, ਕੰਮ ਤਾਂ ਤੁਹਾਡੇ ਹੈ, ਉਹਨਾਂ ਨੂੰ ਕਿਉਂ ਬਦਨਾਮ ਕਰਦੇ? ਕੋਈ ਢਾਹ ਕੇ ਪਿੱਛੇ ਮੇਰੇ ਕੋਲ ਇੱਕ ਜਨਾਨੀ ਆ ਗਈ, ਮੇਰਾ ਇਲਾਜ ਚੱਲਦਾ ਸੀ, ਉਹਨੇ ਕੁਛ ਇੱਦਾਂ ਦਾ ਉਲਟਾ ਸਿੱਧਾ ਖਾ ਲਿਆ, ਉਹਨੂੰ ਤਕਲੀਫ ਹੋਈ। ਮੈਂ ਕਿਹਾ ਵੀ ਮੈਂ ਇਸ ਚੀਜ਼ ਦਾ ਜ਼ਿੰਮੇਵਾਰ ਨਹੀਂ। ਨਹੀਂ ਜੀ, ਮੈਂ ਤਾਂ ਕੁਝ ਖਾਂਦੀ ਨਹੀਂ, ਬਹੂ ਨੇ ਦੇ ਦਿੱਤਾ। ਮੈਂ ਕਿਹਾ ਬੀਬੀ, ਆਹ ਨਵਾਂ ਕਲੇਸ਼, ਬਹੂ ਨੇ ਢਾਹ ਕੇ ਤੇਰੇ ਮੂੰਹ 'ਚ ਪਾ ਦਿੱਤਾ। ਮੈਂ ਪੰਜਾਬੀ 'ਚ ਬੋਲਦਾ, ਸਿੱਧੀ ਗੱਲ ਹੈ। ਹੁਣ ਤੁਸੀਂ ਕਹੋ ਮਾਸੀ ਆਈ ਸੀ, ਆਹ ਲੈ ਆਈ, ਮਾਸੀ ਲਿਆਈ ਚੰਗਾ ਕਰਕੇ, ਤੁਹਾਨੂੰ ਨਹੀਂ ਮਾਫ ਕਰ, ਤੁਸੀਂ ਨਾ ਖਾਓ।
ਯਾਨੀ ਲੋਕ ਨਹੀਂ ਹਟਦੇ।
ਨਾ ਹਟਣ, ਅਸੀਂ ਕਿਹੜਾ ਠੇਕਾ ਲਿਆ ਵਾ? ਅਸੀਂ ਇਲਾਜ ਕਰਨ ਦੇ ਜ਼ਿੰਮੇਵਾਰ ਹਾਂ। ਤੁਹਾਡੇ ਘਰਾਂ 'ਚ ਥਾਲੀਆਂ ਥੋੜ੍ਹੀਆਂ ਬਣ ਜਾਣੀਆਂ। ਅਸੀਂ ਵੀ ਨਹੀਂ ਠੇਕੇਦਾਰ। ਅਸੀਂ ਸਿਰਫ ਤੁਹਾਨੂੰ ਅਵੇਅਰ ਕਰਦੇ ਹਾਂ ਕਿ ਤੁਸੀਂ ਆਪਣਾ ਖਾਣਾ ਪੀਣਾ, ਆਪਣਾ ਕਾਰੋਬਾਰ, ਆਪਣਾ ਸੌਣ ਜਾਗਣ, ਇਹ ਤਾਂ ਤੁਹਾਡੇ ਹੀ ਹੱਥ ਹੈ।
ਹੁਣ ਸੌਣ ਜਾਗਣ ਦੀ ਉਹ ਗੱਲ ਕਿ ਜੇ ਮੈਂ ਕਰਾਂ, ਹੁਣੇ ਤੁਹਾਨੂੰ ਇੱਕ ਕਾਲ ਆ ਰਹੀ ਸੀ, ਕੈਨੇਡਾ ਤੋਂ ਆ ਰਹੀ ਸੀ। ਬਾਹਰ ਅਕਸਰ ਆਪਾਂ ਨੂੰ ਕੇਸ ਮਿਲ ਜਾਂਦੇ ਨੇ ਜਿਹਦੇ ਵਿੱਚ ਨੌਜਵਾਨਾਂ ਨੂੰ ਹਾਰਟ ਅਟੈਕ ਦੀ ਸਮੱਸਿਆ ਆਉਂਦੀ ਹੈ ਤੇ ਡੈਥ ਹੋ ਜਾਂਦੀ ਹੈ। ਤਾਂ ਉਰੇ ਮੈਂ ਇੱਕ ਵੀਡੀਓਜ਼ ਦੇਖ ਰਿਹਾ ਸੀਗਾ, ਕੁਝ ਵੀਡੀਓਜ਼ ਆਉਂਦੀਆਂ ਨੇ ਜਦੋਂ ਸੋਸ਼ਲ ਮੀਡੀਆ ਤੇ, ਮੈਂ ਇੱਕ ਵੀਡੀਓ ਵੇਖ ਰਿਹਾ ਸੀ, ਇੱਕ ਕੁੜੀ ਮੈਨੂੰ ਲੱਗਦਾ ਹਾਰਡਲੀ ਉਹ 16 ਕੁ ਸਾਲ ਦੀ ਹੋਣੀ ਹੈ ਤੇ ਸਟੇਜ ਤੇ ਬੈਠ ਖੜੀ ਖੜੀ ਹੋਈ ਉਹਨੂੰ ਹਾਰਟ ਅਟੈਕ ਹੋਇਆ ਤੇ ਉਹ ਗਿਰ ਗਈ ਤੇ ਨਾਲ ਦੀ ਨਾਲ ਉਹਦੀ ਡੈਥ ਹੋ ਗਈ। ਤੇ ਜਾਣੀ ਇੰਨਾ ਸਮਾਂ ਵੀ ਨਹੀਂ ਲੱਗਿਆ ਕਿ ਉਹਨੂੰ ਕੋਈ ਚੱਕ ਕੇ ਹਸਪਤਾਲ ਜਾਂ ਨਾਲ ਦੇ ਕਿਸੇ ਕਲੀਨਿਕ ਜਾਂ ਕਿਸੇ ਮੈਡੀਕਲ ਸਟੋਰ ਤੱਕ ਵੀ ਜੇ ਕੋਈ ਲੈ ਜਾਵੇ।
ਸਮਾਜ ਦੀ ਮੈਮਰੀ ਬੜੀ ਸ਼ਾਰਟ ਹੈ। ਪਿੱਛੇ ਜੇ ਟੀਵੀ ਦੇ ਕੋਈ ਸੀਰੀਅਲ ਚੱਲੇ ਸੀਗੇ, ਬਾਹਲੇ ਚੱਲੇ ਸੀ, ਜਿਹਦੇ ਛੋਟੇ ਛੋਟੇ ਨਿਆਣੇ ਬੜੇ ਬੜੇ ਕਲਾਕਾਰ ਬਣ ਗਏ ਸੀ, ਬੜਾ ਪੈਸਾ ਕਮਾ ਗਏ ਸੀਗੇ। ਉਹਨਾਂ ਦੇ ਵਿੱਚੋਂ ਫਿਰ ਉਹਨਾਂ ਦੇ ਬਿਮਾਰੀਆਂ ਲੱਗ ਗਈਆਂ ਸੀਗੀਆਂ। ਫਿਰ ਜਦ ਉਹਨਾਂ ਤੇ ਰਿਸਰਚ ਹੋਈ ਸੀ, ਉਹਨੂੰ ਲੰਬੇ ਟਾਈਮ ਤੱਕ ਛੋਟੇ ਬੱਚਿਆਂ ਨੂੰ ਭੁੱਖਾ ਰੱਖਿਆ ਜਾਂਦਾ ਸੀ ਵੀ ਇਹਨੇ ਪਰਫਾਰਮ ਕਰਨਾ, ਇਹਦਾ ਆਹ ਵੀ ਹੋਵੇ, ਆਹ ਵੀ ਹੋਵੇ, ਸੌਣ ਨਹੀਂ ਸੀ ਦਿੱਤੇ ਜਾਂਦੇ। ਜੇ ਸਮਾਜ ਯਾਦ ਕਰ ਲਵੇ, ਸਮਾਜ ਕਿਹੜਾ ਨਿਆਣਾ ਅਨਪੜ੍ਹ ਥੋੜ੍ਹਾ ਹੀ ਹੈ।
ਉਹ ਵੀ ਇੱਕ ਚੀਜ਼ਾਂ ਨਿਕਲ ਕੇ ਆਈਆਂ ਸੀਗੀਆਂ। ਹੁਣ ਜਿਹੜਾ ਤੁਸੀਂ ਫੋਨ ਸੁਣਿਆ ਸੀਗਾ, ਇਹ ਬਹੁਤ ਅੱਛੇ ਘਰ ਦਾ ਬੱਚਾ, ਬਹੁਤ ਅੱਛਾ ਘਰਦਿਆਂ ਦਾ ਇਕੱਲਾ ਹੀ ਪੁੱਤ, ਕੈਨੇਡਾ ਮੂਵ ਕਰ ਗਿਆ। ਪਿੱਛੇ ਇੰਡੀਆ ਆ ਕੇ ਮੇਰੇ ਤੋਂ ਦਵਾਈ ਲੈ ਕੇ ਗਿਆ। ਕੱਲ੍ਹ ਵੀ ਉਹਦਾ ਪਰਸੋਂ ਦਵਾਈ ਦਾ ਆਰਡਰ ਆਇਆ ਸੀ 12 ਕੁ ਵਜੇ, ਉਹਨੇ ਦਿਨ ਦੇ 12 ਵਜੇ, ਸਾਡੇ ਉੱਥੇ ਰਾਤ ਦੇ 11, 11:30 ਵਜੇ ਵੀ ਸੀਗੇ। ਤੇ ਮੈਂ ਕਿਹਾ, ਪੁੱਤਰ ਤੂੰ ਸੋ ਜਾ। ਉਹ ਅੰਕਲ ਮੈਂ ਡਿਊਟੀ ਤੇ ਆਇਆ ਸੀ ਫਲਾਣਾ। ਮੈਂ ਫਿਰ ਕੰਨ ਵੀ ਪੱਟਦਾ ਹੁੰਦਾ, ਕਿਉਂਕਿ ਮੈਂ ਤਾਂ ਹੁਣ ਨਿਆਣਿਆਂ ਨਾਲ, ਮੈਂ ਤਾਂ ਚਾਪਲੂਸੀਆਂ ਵਾਲਾ ਤਾਂ ਹੈ ਨਹੀਂਗਾ। ਪਿੱਛੇ ਕੋਈ ਚੰਗਾ ਹੀ ਬੰਦਾ ਸੀਗਾ, ਉਹਦਾ ਬੱਚਾ ਚੰਗਾ ਅਫਸਰ ਸੀਗਾ ਬਣਿਆ, ਉਹ ਅਫਸਰ ਨੂੰ ਤਕਲੀਫ ਹੋਣ ਲੱਗ ਗਈ। ਤੇ ਮੈਂ ਉਹਦੇ ਮਾਂ ਪਿਓ ਨੂੰ ਕਿਹਾ ਵੀ ਜੇ ਹਜੇ ਇਸ ਤਰੀਕੇ ਕਰਕੇ ਤੇ ਬੱਚੇ ਦਾ ਖਾਣ ਪੀਣ ਦਾ ਧਿਆਨ ਕਰੋ। ਉਹ ਕਹਿੰਦਾ ਜੀ ਇਹ ਹੁਣ ਐਡਾ ਵੱਡਾ ਹੋ ਗਿਆ, ਅਫਸਰ ਹੋ ਗਿਆ, ਤੇ ਅਸੀਂ ਇਹਨੂੰ ਕੀ ਖਾਣ ਪੀਣ ਨੂੰ ਟੋਕੀਏ? ਮੈਂ ਕਿਹਾ ਤੁਸੀਂ ਹੋ ਜਾਵੇ 300 ਸਾਲ ਦੇ, ਹੋ ਜਾਵੇ 250 ਸਾਲ ਦਾ, ਇਹਨੇ ਪੁੱਤ ਹੀ ਰਹਿਣਾ, ਇਹਨੇ ਪਿਓ ਨਹੀਂ ਬਣਨਾ। ਪੁੱਤ ਨੇ ਮੇਰੇ ਨੇ ਪੁੱਤ ਹੀ ਰਹਿਣਾ, ਉਹਨੇ ਪਿਓ ਥੋੜ੍ਹਾ ਬਣ ਜਾਣਾ। ਅਸੀਂ ਨਹੀਂ ਇਹਨਾਂ ਦੇ ਖਾਣ ਪੀਣ ਦਾ ਧਿਆਨ ਕਰਾਂਗੇ, ਅਸੀਂ ਆਪਦੇ ਨਿਆਣਿਆਂ ਦੇ ਭਾਈ ਅਸੀਂ ਜ਼ਿੰਮੇਵਾਰ ਹਾਂ। ਅਸੀਂ ਆਪਦੇ ਨਿਆਣਿਆਂ ਦੇ ਫੂਡ ਦੇ ਅਸੀਂ ਜ਼ਿੰਮੇਵਾਰ ਹਾਂ। ਹੁਣ ਕੀ ਹੈਗਾ ਕਿ ਜਿਹੜੇ ਵਰਕਿੰਗ ਕਪਲ ਨੇ, ਉਹਨਾਂ ਦੇ ਕੋਲ ਖਾਣਾ ਬਣਾਉਣ ਦਾ ਟਾਈਮ ਨਹੀਂ ਹੈ। ਨਿਆਣਿਆਂ ਕੋਲ ਵੀ ਪੈਸਾ ਹੁੰਦਾ, ਅਗਲਾ ਆਰਡਰ ਕਰਦਾ, ਆਪਣਾ ਖਾਂਦਾ, ਢਿੱਡ ਤਾਂ ਉਹਨੇ ਵੀ ਭਰਨਾ ਹੈ। ਢਿੱਡ ਤਾਂ ਉਹਨੇ ਵੀ ਭਰਨਾ। ਬਾਹਰ ਵੀ ਸੇਮ ਗੱਲ ਹੈ। ਇਹ ਜਿਹੜੇ ਦੂਜੇ ਪ੍ਰੀਜ਼ਰਵਰ ਫੂਡ ਆਏ ਆ।
ਸਰ, ਕੀ ਲੱਗਦਾ ਕਿ ਟਾਈਮ ਤੇ ਨਾ ਸੌਣਾ ਇੱਕ ਹਾਰਟ ਅਟੈਕ ਨੂੰ ਸੱਦਾ ਦਿੰਦਾ ਆ?
ਸਾਰੀਆਂ ਬਿਮਾਰੀਆਂ ਨੂੰ ਸੱਦਾ ਦਿੰਦਾ। ਹਾਰਟ ਸਭ ਤੋਂ ਪਹਿਲਾਂ ਇਫੈਕਟ ਹੁੰਦਾ, ਕਿਉਂਕਿ ਹਾਰਟ ਹੈਗਾ ਤਾਂ ਦਿਲ ਸਰੀਰ ਹੈਗਾ। ਜੇ ਹਾਰਟ ਹੀ ਨਹੀਂ ਤਾਂ ਤੁਹਾਡਾ ਹੈ ਵੀ ਕਿਆ? ਕੁਝ ਵੀ ਨਹੀਂ ਤੁਸੀਂ।
ਜਿਹਨਾਂ ਨੂੰ ਆਦਤ ਪਈ ਹੋਈ ਹੈ ਕਿ 1-1 ਵਜੇ ਤੱਕ, ਸਿਰਫ ਜਦੋਂ ਤੱਕ ਫੋਨ ਦੀ ਬੈਟਰੀ ਲੋ ਨਹੀਂ ਹੋ ਜਾਂਦੀ, ਉਦੋਂ ਤੱਕ ਸੌਣਾ ਨਹੀਂ ਹੈਗਾ।
ਦੇਖੋ ਸਰ, ਮਾੜੇ ਸਮਾਜ ਦੀ ਤਾਂ ਮੈਂ ਕੋਈ ਗੱਲ ਨਹੀਂ ਕਰੂੰਗਾ, ਮੈਂ ਕਿਉਂ ਕਿਸੇ ਨੂੰ ਬਲੇਮ ਕਰਾਂ? ਅਗਲਾ ਸਵਾਰੀ ਆਪਣੇ ਸਮਾਨ ਦੀ ਆਪ ਜ਼ਿੰਮੇਵਾਰ ਹੈ। ਰੋਡਵੇਜ ਦੀ ਬੱਸਾਂ 'ਚ ਲਿਖਿਆ ਵਾ, ਜਿਹਨੇ ਮਰਨਾ ਇੱਦਾਂ 100 ਵਾਰੀ ਮਰੇ, ਵਰਨਾ ਉਹਨੂੰ ਵੀ ਪਤਾ ਰਾਤ ਰਾਤ ਹੁੰਦੀ, ਦਿਨ ਦਿਨ ਹੁੰਦਾ। ਤੁਸੀਂ ਮੋਬਾਈਲ ਦੇ ਵਿੱਚ ਤੁਸੀਂ ਪੜ੍ਹਦੇ ਆ, ਤੁਸੀਂ ਕੰਮ ਕਰਦੇ ਆ, ਤੁਸੀਂ ਡਿਊਟੀ ਤੇ ਲੱਗੇ ਮੈਂ ਤੁਹਾਡੀ ਰਿਸਰਚ ਚੱਲਦੀ ਹੈ, ਤੁਸੀਂ ਆਪਣੇ ਕਿਸੇ ਇੰਟਰਨੈਸ਼ਨਲ ਉਹਦੇ ਨਾਲ ਜੁੜੇ ਹੋਏ ਕੰਮ ਕਰੋ। ਮੈਂ ਉਹਨਾਂ ਬੱਚਿਆਂ ਨੂੰ ਤਾਂ ਨਹੀਂ ਕਹਿ ਸਕਦਾ, ਕਿਉਂਕਿ ਉਹਦੀ ਤੇ ਡਿਊਟੀ ਰਾਤ ਦੀ ਹੈ, ਉਹਦਾ ਦਿਨ ਰਾਤ ਹੈ, ਉਹਦਾ ਅਗਲਾ ਆਪਣਾ ਕੰਮ ਕਰ ਰਿਹਾ। ਹੁਣ ਜਿਹਨੇ ਰਾਤ ਨੂੰ ਬੈਠ ਕੇ YouTube ਹੀ ਚੁਟਕਲੇ ਸੁਣੀ ਜਾਣੇ ਆ, ਪੁੱਠਾ ਪਿਆ ਤਾਂ ਪੁੱਠਾ, ਵੱਖ ਭਾਰ ਪਿਆ ਤਾਂ ਵੱਖ ਭਾਰ, ਰੋਟੀ ਵੀ ਨਹੀਂ ਹਜਮ ਹੋਣੀ, ਡਕਾਰ ਵੀ ਨਹੀਂ ਆਉਣਾ, ਸਿੱਧੇ ਹੋ ਕੇ ਸੋਣਾ ਵੀ ਨਹੀਂ, ਉਹ ਠਾਹ ਦੇ ਕੇ ਮੂੰਹ ਤੇ ਵੱਜਿਆ ਫੋਨ, ਐਂ ਕਰਕੇ ਸੋ ਜਾਣਾ। ਸਰ, ਇਹ ਤਾਂ ਕੋਈ ਗੱਲਾਂ ਚੰਗੇ ਸਮਾਜ ਦੀਆਂ ਤਾਂ ਹੈ ਨਹੀਂ ਗੀਆਂ। ਮੈਂ ਜੇ ਡਾਕਟਰ ਹੈਗਾ, ਮੈਂ ਬਿਮਾਰੀ ਦਾ ਤਾਂ ਇਲਾਜ ਕਰ ਦੂੰ, ਤੁਹਾਡੀਆਂ ਆਦਤਾਂ ਦਾ ਥੋੜ੍ਹੇ ਕਰ ਦੂੰਗਾ।
ਆਦਤਾਂ ਵੀ ਬਦਲਣੀਆਂ ਪੈਂਦੀਆਂ ਨੇ ਜੇ ਦਵਾਈ ਲੈਣੀ ਸ਼ੁਰੂ ਕਰਨੀ ਆ।
ਸਮਾਜ ਨੂੰ ਆਪਣੇ ਆਪ ਨੂੰ ਦੁਬਾਰਾ ਤੇ ਬਦਲਾਅ ਆਉਣਾ ਪਊਗਾ, ਤੁਹਾਨੂੰ ਆਪਣੇ ਖਾਣੇ ਤੇ ਆਉਣਾ ਪਊਗਾ। ਅਦਰਵਾਈਜ਼ ਇੰਨਾ ਤੁਸੀਂ ਕਮਾਉਂਦੇ ਨਹੀਂ ਜਿੰਨਾ ਅਸੀਂ ਠੱਗ ਲੈਂਦੇ ਹਾਂ। ਠੱਗਣ ਸ਼ਬਦ ਮੈਂ ਤਾਂ ਕਰਕੇ ਕਹਿੰਦਾ।
ਇਹ ਸ਼ਬਦ ਜਿਹੜਾ ਤੁਸੀਂ ਵਰਤਿਆ ਨਾ, ਇਹ ਸਰ ਤੁਸੀਂ ਆਪਣੇ ਆਪ ਕੋਲ ਤਾਂ ਹਜਮ ਕਰ ਲਿਆ, ਇਹ ਤੁਹਾਡਾ ਹੀ ਡਾਕਟਰ ਸਮਾਜ, ਤੁਹਾਡਾ ਹੀ ਵੈਦ ਸਮਾਜ ਇਹ ਗੱਲ ਕਹੂਗਾ ਕਿ ਖਟਾਣਾ ਤੂੰ ਬੜਾ ਖੁੱਲ੍ਹ ਕੇ ਬੋਲਣ ਲੱਗਿਆ ਆ, ਠੱਗ ਠੱਗ ਬੋਲਦਾ ਤੂੰ ਆਪ।
ਸਰ, ਉਹ ਆਪਣੇ ਆਪ ਦੇ ਜ਼ਿੰਮੇਵਾਰ ਹੈ। ਮੈਂ ਤਾਂ ਕਿਹਾ ਅਸੀਂ ਠੱਗ ਲੈਣਾ, ਮੈਂ ਠੱਗ ਲੈਣਾ। ਜੇ ਅਗਲਾ ਨਹੀਂ ਠੱਗਦਾ ਤਾਂ ਮੁੱਕਰ ਜਾਵੇ, ਇੰਨਾ ਇਮਾਨਦਾਰ ਹੈ ਕਿ ਵੀ ਨਹੀਂ ਤੈਨੂੰ ਬਿਮਾਰ ਨਹੀਂ ਹੈਗਾ, ਤੂੰ ਇਸ ਤਰੀਕੇ ਕਰਕੇ ਬਿਮਾਰ ਹੋਇਆ। ਜਦ ਸਰ ਤੁਸੀਂ ਮਾੜਾ ਮੋਟਾ ਖਾ ਪੀ ਕੇ ਆ ਗਏ, ਤੁਹਾਡਾ ਉਲਟਾ ਸਿੱਧਾ ਹੋ ਗਿਆ, ਹੋ ਗਈ ਤੁਹਾਨੂੰ ਗੈਸ, ਅਸੀਂ ਪਾ ਕੇ ਲੰਮਾ ਤੈਨੂੰ ਠੋਕ ਦਿੱਤਾ ਸਵਾਰ ਕੇ, ਤੇਰਾ ਤਾਂ ਹਾਰਟ ਗਿਆ, ਤੈਨੂੰ ਹੋ ਗਿਆ ਫਲਾਨਾ, ਤੈਨੂੰ ਧਮਕਾ। ਅਗਲੇ ਦੇ ਹਾਹਾਕਾਰ ਮਚੀ ਵੀ ਹੁੰਦੀ ਹੈ।
ਤੇਜ਼ਾਬ ਗੈਸ ਦਾ ਨਾਮ ਲੈ ਕੇ ਹੀ ਹਾਰਟ ਦੀ ਸਮੱਸਿਆ ਦੱਸੀ ਜਾ ਰਹੀ ਹੈ।
ਸਰ, ਉਹਦੀਆਂ ਡੱਬੀਆਂ ਬਣਾਈਆਂ ਗਈਆਂ, ਨਹੀਂ ਤਾਂ ਗੈਸ ਦੀ ਦਵਾਈ ਆ, ਉਹਦੀ ਖਾਲੀ ਪੇਟ ਵਾਲੀ ਗੋਲੀ ਲੱਗ ਜਾਂਦੀ ਹੁੰਦੀ ਸੀ, ਜ਼ਿੰਦਗੀ ਛੁੱਟਦੀ ਨਹੀਂ ਸੀ ਹੁੰਦੀ, ਹਾਰਟ ਅਟੈਕ ਵਧਾਉਂਦੀ ਸੀ। ਇਸ ਵੇਲੇ ਮਹਾਰਾਜ ਦੀ ਕਿਰਪਾ, ਸਮਾਜ ਦਾ ਇੰਨਾ ਭਰਵਾਂ ਹੁੰਗਾਰਾ ਹੈਗਾ ਕਿ ਮੇਰੀ ਉਹ ਗੋਲੀ ਨਹੀਂ ਵਾਰੀ ਆਣ ਦਿੰਦੀ ਹੈ।
ਜਿਵੇਂ ਜੇ ਮੈਂ ਹਿਰਦੇ ਸੇਤੂ ਦੀ ਗੱਲ ਕਰਨਾ।
ਹਾਂ, ਹਿਰਦੇ ਸੇਤੂ।
ਜੇ ਮੈਂ ਉਹੀ ਹੈ ਨਾ, ਹਿਰਦੇ ਹੋ ਗਿਆ ਜਿਵੇਂ ਹਾਰਟ।
ਹਾਂ, ਇਹਨੇ ਸਰ, ਮੈਂ ਉਹ ਗੈਸ ਜਿਹੜਾ ਹਾਰਟ ਅਟੈਕ ਇਹਦੇ ਨਾਲ ਆਉਂਦਾ ਸੀ, ਉਹਨੂੰ ਕੰਟਰੋਲ ਕਰ ਲਿਆ ਵਾ।
ਹਾਰਟ ਦੇ ਉੱਤੇ ਕੰਮ ਕਰਦੀ ਹੈ।
ਮੈਂ ਕਿਹਾ ਸੀ, ਤੁਹਾਡੇ ਨਾਲ ਹੀ ਸ਼ਾਇਦ ਪਹਿਲੀ ਵਾਰੀ ਗੱਲ ਹੋਈ ਸੀ ਕਿ ਮੈਂ 3 ਸਾਲਾਂ 'ਚ 70% ਪੰਜਾਬੀ ਹਾਰਟ ਅਟੈਕ ਤੋਂ ਬਾਹਰ ਕਰਨੇ ਤੇ ਪੰਜਾਬ ਮੁੜ ਕੇ ਰੰਗਲਾ ਪੰਜਾਬ ਬਣਾਉਣਾ ਹੈ। ਮਹਾਰਾਜ ਦੀ ਕਿਰਪਾ, ਜਿੰਨੇ ਹੁਣ ਬੰਦੇ ਬੈਠੇ ਇਹਨਾਂ ਨੂੰ ਮਿਲ ਲਓ, ਮੇਰੇ ਨਾਲ ਬਾਅਦ ਵੀ ਗੱਲ ਕਰ ਲਓ। ਹੋਰ ਦੱਸੋ, ਮੈਨੂੰ ਕੋਈ ਇਹ ਵੀ ਇਤਰਾਜ਼ ਨਹੀਂ।
ਮੈਂ ਬਿਲਕੁਲ ਇਹੀ ਗੱਲ ਮੈਂ ਤੁਹਾਡੇ ਨਾਲ ਵੀ ਹੁਣ ਇਹ ਨਹੀਂ ਗੱਲ ਕਹਿਣੀ ਕਿ ਡਾਕਟਰ ਸਾਹਿਬ ਮੂਹਰੇ ਬੈਠੇ ਨੇ, ਹਾਂ ਚ ਹਾਂ ਮਿਲਾਤੀ ਤੇ ਇਹ ਗੱਲ ਕਹਿਤਾ ਕਿ ਮੈਨੂੰ ਪੁੱਛਿਆ ਹੁੰਦਾ ਤਾਂ ਮੈਂ ਦੱਸ ਦਿੰਦਾ ਕਿ ਡਾਕਟਰ ਨੇ ਕੀ ਖੱਟਿਆ ਜਾਂ ਕੀ ਦੱਸਿਆ। ਮੈਂ ਸਾਰਿਆਂ ਕੋਲ ਗੱਲ ਕਰਦਾ, ਮੈਮ ਨਾਲ ਗੱਲ ਕਰ ਲੈਂਦੇ ਆ। ਮੈਮ, ਸਤਿ ਸ਼੍ਰੀ ਅਕਾਲ, ਕੀ ਨਾਮ ਹੈ ਜੀ ਤੁਹਾਡਾ?
ਨੀਸ਼ਾ।
ਕਿਵੇਂ ਪਹੁੰਚ ਹੋਈ, ਕਿਵੇਂ ਉਰੇ ਆਏ ਹੋ ਤੇ ਡਾਕਟਰ ਸਾਹਿਬ ਨੇ ਕੀ ਦੱਸਿਆ?
ਸਾਡੇ ਮੁਕਤਸਰ 'ਚ ਕੋਈ ਦਵਾਈ ਲੈ ਕੇ ਗਿਆ ਸੀ, ਉਹਨਾਂ ਨੂੰ ਉਹਨਾਂ ਦੇ ਨਾਲ ਇੱਕ ਹੋਰ ਮਰੀਜ਼ ਆਇਆ ਸੀ, ਉਹਨਾਂ ਨੂੰ ਪਤਾ ਨਹੀਂ ਸੀ, ਉਹ ਦਵਾਈ ਲੈਣ ਆਏ, ਉਹਨਾਂ ਨੂੰ ਕੋਈ ਦਿੱਕਤ ਨਹੀਂ ਸੀ, ਡਾਕਟਰ ਸਾਹਿਬ ਨੇ ਉਹਨਾਂ ਨੂੰ ਦਵਾਈ ਨਹੀਂ ਦਿੱਤੀ, ਉਹਨਾਂ ਨੂੰ ਇਕੱਲੀ ਸਲਾਹ ਦੇ ਦਿੱਤੀ। ਫਿਰ ਇੱਕ ਉਹਨਾਂ ਦੀ ਮਿਸਿਸ ਨੂੰ ਥੋੜ੍ਹੀ ਜਿਹੀ ਦਿੱਕਤ ਸੀ, ਉਹ ਦਵਾਈ ਲੈ ਕੇ ਗਏ ਸੀ, ਉਹਨਾਂ ਨੂੰ ਫਰਕ ਪੈਣਾ ਸ਼ੁਰੂ ਹੋ ਗਿਆ, ਉਹਨਾਂ ਨੇ ਵੀ ਸਾਨੂੰ ਦੱਸਿਆ, ਅਸੀਂ ਫਿਰ ਆਏ ਇੱਥੇ।
ਫੇਰ ਆਏ ਹੋ?
ਹਾਂਜੀ।
ਨਹੀਂ, ਦਵਾਈ ਨਹੀਂ ਦਿੱਤੀ, ਕੀ ਗੱਲ?
ਸਰ,
ਦਵਾਈ ਕਿਉਂ ਨਹੀਂ? ਮੈਂ ਤਾਂ ਇਹੀ ਸਵਾਲ ਪੁੱਛਣਾ, ਦਵਾਈ ਕਿਉਂ ਨਹੀਂ ਦਿੱਤੀ? ਹੁਣ ਅਗਲਾ
ਸਰ ਜੀ, ਆ ਦੇਖੋ, ਆ ਬੈਠੇ ਆ, ਇਹਨਾਂ ਨੇ ਦੱਸਿਆ ਨਾ ਮੈਨੂੰ ਆਹ ਪ੍ਰੋਬਲਮ ਹੈ। ਇਹਨਾਂ ਨੇ ਹੁਣੇ ਆ ਕੇ ਡਾਕਟਰ ਸਾਹਿਬ ਨੂੰ ਰਿਪੋਰਟ ਦਿਖਾਈ ਹੈ। ਇਹਨਾਂ ਨੇ ਕਿਹਾ ਵੀ ਤੁਸੀਂ ਆਦਾ ਖਾਣ ਪੀਣ ਦਾ ਧਿਆਨ ਰੱਖੋ, ਨੋਟ ਕਰੋ ਡਾਇਰੀ 'ਚ, ਆਦਾ ਸਭ ਕੁਝ ਕਰੋ, ਗੁਰਬਾਣੀ ਨਾ ਸੁਣੋ, ਭਜਨ ਗਾਣੇ ਸੁਣੋ, ਯਾਨੀ ਕਿ ਮਤਲਬ ਇਹਨਾਂ ਨੇ ਸਲਾਹ ਸਹੀ ਦਿੱਤੀ ਹੈ, ਬਾਕੀ ਉਹ ਕਰਨ ਨਾ ਕਰਨ ਉਹਨਾਂ ਤੇ ਡਿਪੈਂਡ ਕਰਦਾ।
ਨਹੀਂ, ਹੁਣ ਡਾਕਟਰ ਦਾ ਕਹਿਣਾ ਕਿ ਚੱਲ ਹੁਣ ਤੂੰ ਆਇਆ ਤਾਂ ਤੇਜ਼ਾਬ ਦੀ ਗੋਲੀ ਤਾਂ ਦੇ ਕੇ ਹੀ ਤੋਰੂੰਗਾ, ਕੋਈ 70-80 ਰੁਪਏ ਵਾਲਾ ਪੱਤਾ ਤਾਂ 200 ਮੇਰੀ ਫੀਸ ਹੋ ਗਈ, ਆਪਾਂ ਐਂ ਹੀ ਬੈਠੇ ਆ।
ਸਰ, ਲਾਲਚ ਕਿਹੜੀ ਗੱਲ ਦਾ ਲਾਲਚ?
ਲਾਲਚ ਨਹੀਂ ਹੈਗਾ?
ਮਹਾਰਾਜ ਨੇ ਜਨਮ ਦਿੱਤਾ ਹੈ, ਕੀ ਕਹਿੰਦੇ, ਉਹ ਪੈਦਾ ਹੀ ਕਿਤੇ ਉਦਾਂ ਦੀ ਥਾਂ ਕਰਨ ਦੀ ਗੱਲਾਂ ਹੀ ਨਾ ਹੁੰਦੀਆਂ, ਫਿਰ ਕਿਆ ਕਰ ਲੈਂਦੇ? ਤੁਹਾਡੇ ਹੱਥ ਵੱਸ ਹੈਗਾ? ਜਨਮ ਤਾਂ ਤੁਹਾਡੇ ਹੱਥ ਵੱਸ ਨਹੀਂ ਨਾ। ਜੇ ਮੈਂ ਪੈਸੇ ਲੈਂਦਾ, ਮੈਂ ਇਹਨਾਂ ਤੋਂ ਹੁਣ ਰੱਜ ਕੇ ਪੈਸੇ ਮੰਗੇ, ਮੂੰਹ ਤੇ ਹੀ ਬੈਠੇ। ਅਗਲੇ ਦੀ ਤਕਲੀਫ ਹੈ, ਉਹਦੇ ਘਰ ਵਾਲੇ ਨਾਲ ਗੱਲ ਕੀਤੀ ਹੈ, ਨਾਲ ਉਹਦੀ ਰਿਲੇਟਿਵ ਆਈ ਵੀ ਹੈ, ਇਹ ਵੀ ਨਹੀਂ ਕਿ ਆਂਦੇ ਭਾਈ ਹਾਂਜੀ ਹਾਂਜੀ ਆ। ਹੁਣ ਉਹ ਬੱਚਾ ਜ਼ਿੰਦਗੀ ਸ਼ੁਰੂ ਕਰ ਰਿਹਾ ਹੈ, ਲਾਲਚ ਬਸ ਆ ਕੇ ਮੈਂ ਉਹਦੇ ਨਾਲ ਖੇਡ ਜਾਵਾਂ ਉਹਦੀ ਜ਼ਿੰਦਗੀ ਨਾਲ, ਕੀ ਕਹਿੰਦੇ, ਮੈਂ ਉਹਦਾ ਇੱਕ ਜਨਮ ਨਹੀਂ ਤਿੰਨ ਪੀੜ੍ਹੀਆਂ ਖਰਾਬ ਕਰ ਦੇਣੀਆਂ, ਐਡੇ ਕੁ ਲਾਲਚ ਪਿੱਛੇ। ਪੈਸਾ ਹੀ ਹੈ, ਇਹ ਕਿਹੜੇ ਮੁਫਤ ਲੈ ਚੱਲੇ ਆ? ਉਹਨੇ ਜੇ ਦਵਾਈ ਲੈਂਦਾ ਕਿਹੜੇ ਮੁਫਤ ਸੀਗੀ?
ਮੈਂ ਬਿਲਕੁਲ ਬਾਈ ਨਾਲ ਗੱਲ ਕਰ ਲੈਂਦੇ ਆ। ਬਾਈ, ਹੁਣ ਮੈਨੂੰ ਸਹੀ ਸਹੀ ਦੱਸੋ ਕੀ ਕਿਹਾ ਉਹਨਾਂ ਨੇ ਤੇ ਤੁਹਾਨੂੰ ਹੁਣ ਸੁਣ ਕੇ ਕਿਵੇਂ ਦਾ ਲੱਗਿਆ, ਤੇ ਪਹਿਲਾਂ ਕਿਹਨਾਂ ਨੇ ਕੀ ਕਿਹਾ ਸੀ? ਨਾਮ ਨਾ ਬੇਸ਼ੱਕ ਲਿਓ ਕਿਸੇ ਹਸਪੀਟਲ ਜਾਂ ਕਿਸੇ ਕਲੀਨਿਕ ਦਾ।
ਮੈਂ ਡਾਕਟਰ ਸਾਹਿਬ ਕੋਲ ਆਇਆ ਸੀਗਾ ਤੇ ਥੋੜ੍ਹੀ ਜਿਹੀ ਦਿੱਕਤ ਸੀਗੀ ਤੇ ਇਹਨਾਂ ਨੇ ਬਸ ਇਹੀ ਕਿਹਾ ਵੀ ਆਪਣੀ ਡਾਈਟ ਦਾ ਧਿਆਨ ਰੱਖੋ ਤੇ ਹਾਲੇ ਇਹਨਾਂ ਨੇ ਮੈਨੂੰ ਕੋਈ ਮੈਡੀਸਨ ਨਹੀਂ ਦਿੱਤੀ। ਜਿਵੇਂ ਆਪਾਂ ਕਹਿ ਦਿੰਦੇ ਵੀ ਡਾਕਟਰ ਲਾਲਚੀ ਹੁੰਦੇ ਆ ਵੀ ਪੈਸੇ ਬਣਾਉਣ ਦੇ ਮਾਰੇ।
ਬੋਝੇ 'ਚ ਪੈਸੇ ਪਾ ਕੇ ਲੈ ਕੇ ਆਏ ਸੀ?
ਮੈਂ ਤਾਂ ਲੈ ਕੇ ਆਇਆ ਸੀਗਾ, ਪਰ ਇਹਨਾਂ ਨੇ ਲਏ ਨਹੀਂ ਹੈਗੇ ਤੇ ਇਹਨਾਂ ਨੇ ਪ੍ਰੋਪਰ ਬਸ ਇਹੀ ਕਿਹਾ ਵੀ ਆਪਣੀ ਡਾਈਟ ਦਾ ਖਿਆਲ ਰੱਖੋ ਤੇ ਕੋਈ ਗੱਲ ਨਹੀਂ ਵੀ ਅੱਗੇ ਦੇਖ ਲਾਂਗੇ। ਅਜੇ ਤਾਂ
ਕੀ ਜਦੋਂ ਇਹ ਵੀ ਗੱਲ ਮੰਨ ਲਈ, ਚਲੋ ਉਹਨਾਂ ਨੇ ਪੈਸੇ ਨਹੀਂ ਲਏ, ਇਹ ਤਾਂ ਦਿਮਾਗ 'ਚ ਹੋਊਗਾ ਕਿ ਯਾਰ ਉਹ ਮੈਂ ਸੁਣੀ ਆ ਕੋਈ ਇੰਟਰਵਿਊ ਜਾਂ ਮੈਨੂੰ ਕਿਸੇ ਨੇ ਦੱਸਿਆ, ਮੈਂ ਉੱਥੇ ਪਹੁੰਚ ਕਰੂੰਗਾ ਤਾਂ ਇੰਨੇ ਪੈਸੇ ਤਾਂ ਲੈਂਦੇ ਹੀ ਲੈਂਦੇ ਨੇ। ਫਿਰ ਇਹਨਾਂ ਨੇ ਤਾਂ ਕੋਈ ਪੈਸਾ ਹੀ ਨਹੀਂ ਲਿਆ ਹੈਗਾ।
ਮੇਰੇ ਰਿਲੇਟਿਵ ਪਹਿਲਾਂ ਆਏ ਸੀਗੇ ਤੇ ਉਹਨਾਂ ਨੂੰ ਵੀ ਇਹਨਾਂ ਨੇ ਕੋਈ ਪੈਸੇ ਨਹੀਂ ਲਏ ਸੀ ਉਹਨਾਂ ਕੋਲੋਂ ਵੀ, ਤੇ ਉਹਨਾਂ ਨੂੰ ਕਿਹਾ ਸੀ ਤੁਹਾਨੂੰ ਕੋਈ ਦਿੱਕਤ ਨਹੀਂ ਹੈਗੀ ਵੀ ਇੱਦਾਂ ਡਾਕਟਰ ਨੇ ਕਿਸੇ ਨੇ ਡਰਾਇਆ ਹੋਇਆ ਵਾ, ਤੇ ਉਹਨਾਂ ਨੇ ਮੈਨੂੰ ਅੱਗੇ ਰੈਫਰ ਕੀਤਾ ਸੀਗਾ।
ਉਹ ਠੀਕ ਨੇ ਹੁਣ?
ਉਹ ਪਰਫੈਕਟ ਨੇ, ਹਾਂਜੀ, ਠੀਕ ਨੇ।
ਉਹ ਬਿਲਕੁਲ ਪਰਫੈਕਟ ਨੇ?
ਹਾਂਜੀ।
ਨਹੀਂ ਡਾਕਟਰ ਸਾਹਿਬ, ਹੁਣ ਘਰ ਤੋਂ ਹੀ ਲੁੱਟ ਲੁੱਟ ਕੇ ਦੇਈ ਜਾਂਦੇ ਹੋ ਫਿਰ, ਕਿ ਪੈਸੇ ਤਾਂ ਕਮਾ ਨਹੀਂ ਰਹੇ?
ਸਰ, ਮੈਂ ਪਹਿਲਾਂ ਵੀ ਕਿਹਾ ਤਾਂ ਹੁਣ ਵੀ ਕਹਿੰਦਾ, ਮੈਂ ਕਿਰਾਏ ਤੇ ਜ਼ਿੰਦਗੀ ਕੱਟ ਦਿੱਤੀ। ਜੇ ਲਿਖਿਆ ਹੋਊਗਾ ਕਰਮਾਂ 'ਚ ਤਾਂ ਬਣ ਜਾਊਗਾ, ਪਰ ਜੇ ਕਹੋ ਵੀ ਸਮਾਜ ਦੀ ਜ਼ਿੰਦਗੀ ਨਾਲ ਖੇਡ ਕੇ ਮੈਂ ਆਪਣੇ ਬੱਚਿਆਂ ਦੇ ਮਹਿਲ ਬਣਾਵਾਂ ਤਾਂ ਹੰਢਾਇਆ ਕੋਈ ਨਹੀਂ ਕਰਦਾ। ਸਮਾਜ ਸੁਣ ਲਵੇ, ਮਾਇਆ ਨੂੰ ਜਿੰਨਾ ਕੁ ਥਿੜਕਿਆ ਵਾ ਨਾ, ਮੈਂ ਹਰਿਦੁਆਰ ਗੁਰੂਕੁਲ ਦਾ ਪੜ੍ਹਿਆ ਵਾ, ਸੰਤਾਂ 'ਚ ਰਿਹਾ ਵਾ। ਔਨ ਰਿਕਾਰਡ ਕਹਿੰਦਾ।
ਤੁਹਾਨੂੰ ਲੱਗਦਾ ਨਹੀਂ ਕਿ ਇਹ ਚੀਜ਼ ਕਿਤੇ ਨਾ ਕਿਤੇ ਤੁਹਾਨੂੰ ਬੈਕਫਾਇਰ ਕਰਦੀ ਆ?
ਸਰ, ਮੈਂ ਤਾਂ ਇਹਨਾਂ ਨੂੰ ਲਾਹਨਤਾਂ ਪਾਉਂਦਾ ਵੀ ਤੁਸੀਂ ਗੁਰੂ ਘਰਾਂ 'ਚ ਵੀ ਕਾਹਨੂੰ ਜਾਂਦੇ, ਜਾਂ ਠੱਗੀਆਂ ਤਾਂ ਤੁਸੀਂ ਬਰਾਬਰ ਹੀ ਮਾਰਨੀ ਆ, ਰੱਬ ਨੂੰ ਰੱਬ ਕਾਹਨੂੰ ਮੰਨਦੇ? ਮੈਂ ਤਾਂ ਲਾਹਨਤ ਪਾਉਂਦਾ, ਨਹੀਂ ਤਾਂ ਮੈਂ ਆਪਣੇ ਆਪ ਦਾ ਜ਼ਿੰਮੇਵਾਰ ਹਾਂ ਕਿ ਕੋਈ ਮੈਨੂੰ ਆ ਕੇ ਕਹਿ ਦੇਵੇ ਕਿ ਡਾਕਟਰ ਤੂੰ ਵੀ ਆ ਠੱਗੀ ਮਾਰੀ ਹੈ, ਛੁੱਟੀਆਂ ਫਿਰ ਕਾਹਦੀ ਐਵੇਂ ਐਸੀ ਤੈਸੀ ਖਾਈ ਜਾਣੀ। ਜਦ ਤੁਸੀਂ ਇਨਸਾਨ ਹੈ, ਤੁਹਾਨੂੰ ਮਹਾਰਾਜ ਨੇ ਕੁਝ ਵੱਖਰੇ ਪੈਦਾ ਕੀਤਾ। ਫਿਰ ਸਾਡੇ ਤਾਂ ਆ ਪੰਜਾਬ ਦੀ ਧਰਤੀ ਗੁਰੂਆਂ ਪੀਰਾਂ ਦੀ ਧਰਤੀ ਹੈ, ਅਸੀਂ ਕਿਹਦਾ ਬੇਵਕੂਫ ਬਣਾਉਣ ਟੁਰ ਜਾਂਦੇ? ਰੱਬ ਨੂੰ ਨਹੀਂ ਪਤਾ ਵੀ ਤੁਹਾਡੇ ਕਰਮ ਕਿਆ ਹੈ। ਜੇ ਸਤਿਗੁਰ ਨੇ ਔਲਾਦ ਦਿੱਤੀ ਹੈ, ਇਹਨਾਂ ਦੇ ਕਰਮ ਨਹੀਂ ਲਾ ਕੇ ਦਿੱਤਾ। ਮੈਂ ਦਾਅਵੇ ਨਾਲ ਕਹਿੰਦਾ, ਸਾਰੀ ਦੁਨੀਆ, ਮੈਂ ਇਕੱਲਾ ਹੀ ਨਹੀਂ। ਮੈਂ ਆਪਣੇ ਬਾਪ ਨਾਲੋਂ ਵੱਧ ਪੜ੍ਹਿਆ ਲਿਖਿਆ, ਬਾਪ ਨਾਲੋਂ ਵੱਧ ਅਮੀਰ ਹਾਂ। ਮੇਰੇ ਨਿਆਣੇ ਮੇਰੇ ਤੋਂ ਵੱਧ ਪੜ੍ਹੇ ਲਿਖੇ, ਮੇਰੇ ਤੋਂ ਵੱਧ ਅੱਜ ਅਮੀਰ ਨੇ। ਮੈਂ ਇਹ ਵੀ ਔਨ ਰਿਕਾਰਡ ਕਹਿ ਦੇਵਾਂ, ਤੁਹਾਡੇ ਨਿਆਣਿਆਂ ਨੂੰ ਨਹੀਂ ਰੱਬ ਨੇ ਰੋਟੀ ਦੇਣੀ, ਸਭ ਨੂੰ ਦੇਣੀ। ਤੁਸੀਂ ਜਿਹੜੇ ਸੱਤਾਂ ਪੀੜ੍ਹੀਆਂ ਦੇ, 14 ਪੀੜ੍ਹੀਆਂ ਦੇ ਠੇਕਾ ਲਿਆ ਵਾ, ਔਲਾਦ ਹੋਣ ਤੇ ਹੀ ਹਟ ਜਾਂਦੀ। ਜੇ ਤੁਸੀਂ ਗੰਦੀ ਮਾਇਆ ਇਕੱਠੀ ਕਰ ਲਈ ਨਾ ਤਾਂ ਭੋਗਣੀ ਜ਼ਰੂਰ ਪੈਂਦੀ ਹੈ, ਵੀ ਮੈਂ ਕਹਿ ਦੇਵਾਂ। ਤੇ ਮੈਨੂੰ ਤਾਂ ਇਸ ਚੀਜ਼ ਦਾ ਖੌਫ ਹੈ।
ਯਾਨੀ ਤੁਸੀਂ ਇਸ ਚੀਜ਼ ਨੂੰ ਮੰਨਦੇ?
ਮੈਂ ਕਹਿੰਦਾ ਵੀ ਬਾਬਾ ਨਾਨਕ, ਜੇ ਤੂੰ ਮੇਰੇ ਨਾਲ ਰਹਿੰਦਾ ਹੈ ਤਾਂ ਮੈਨੂੰ ਤਾਂ ਇਦਾਂ ਦਾ ਥਿੜਕਣ ਨਾ ਦੇਈਂ ਹੈ। ਔਰ ਬੰਦਾ ਨਹੀਂ ਬੋਲਦਾ, ਬੰਦੇ ਦੇ ਵਿੱਚੋਂ ਬਾਬਾ ਨਾਨਕ ਬੋਲਦਾ ਹੁੰਦਾ। ਔਨ ਰਿਕਾਰਡ ਕਹਿੰਦਾ, ਠੋਕ ਕੇ ਕਹਿੰਦਾ, ਬਿਲਕੁਲ ਨਹੀਂ ਡਰਦਾ ਕਿ ਜੋ ਮੈਂ ਗੱਲ ਕਰਦਾ, ਆਮ ਤਾਂ ਜ਼ੁਬਾਨ ਤੇ ਸ਼ਬਦ ਵੀ ਨਹੀਂ ਆਉਂਦੇ ਜਾਂ ਸਤਿਗੁਰ ਬੁਲਵਾ ਦਿੰਦਾ। ਫਿਰ ਵੀ ਅਗਲੇ ਨੂੰ ਕਹਿੰਦਾ ਵੀ ਕੋਈ ਨਹੀਂ, ਜੇ ਐਡਾ ਰੋਗ ਵੀ ਹੋ ਗਿਆ ਤੇਰੇ ਨਾਲ। ਹੁਣ ਇਸ ਬੱਚੇ ਨੂੰ ਜੋ ਡਾਕਟਰ ਨੇ ਦੱਸਿਆ।
ਖਟਾਣਾ ਸਾਹਿਬ, ਮੈਂ ਇੱਕ ਗੱਲ ਤੁਹਾਨੂੰ ਜ਼ਰੂਰ ਪੁੱਛਣਾ ਚਾਹੂੰਗਾ ਕਿ ਤੁਸੀਂ ਗੱਲ ਕਰਦੇ ਹੋ ਕਿ ਬਾਬੇ ਨਾਨਕ ਨੂੰ ਮੈਂ ਮੰਨਦਾ ਆ, ਚਲੋ ਇਹ ਤੁਹਾਡਾ ਆਪ ਤੁਹਾਡਾ ਪਰਸਨਲੀ ਓਪੀਨੀਅਨ ਆ, ਪਰ ਲੋਕਾਂ ਨੂੰ ਇੰਜ ਲੱਗਣ ਲੱਗ ਜਾਂਦਾ ਕਿ ਸ਼ਾਇਦ ਉਹ ਇਸ ਨਾਮ ਨੂੰ ਯੂਜ਼ ਕਰਕੇ ਆਪਣਾ ਧੰਦਾ ਚਲਾ ਰਹੇ ਨੇ।
ਲੋਕਾਂ ਨੇ ਵੀ ਬਥੇਰੇ ਖੋਲ੍ਹੇ ਵੀ ਗੁਰੂ ਨਾਨਕ ਸਟੋਰ, ਫਲਾਨਾ ਧਮਕਾਨਾ, ਪਤਾ ਲੱਗ ਜਾਂਦਾ ਸਮਾਜ ਕਿਹੜਾ ਅਨਪੜ੍ਹ ਹੈਗਾ।
ਸਮਾਜ ਕਿਹੜਾ ਅਨਪੜ੍ਹ ਹੈ? ਤੁਹਾਡੇ ਥਿੜਕੇ ਵੀ ਤੁਸੀਂ ਕਿੰਨੇ ਕੁ, ਤੁਹਾਨੂੰ ਸਬਰ ਕਿੰਨਾ ਕੁ ਹੈ, ਕੀ ਕਹਿੰਦੇ। ਇਹ ਸਮਾਜ, ਮੇਰੇ ਡਾਕਟਰੀ ਪੜ੍ਹ ਕੇ ਕੀਤੀ ਵੀ ਹੈ, ਮੈਂ ਕਿਸੇ ਦੇ ਭਾਂਡੇ ਮਾਂਜ ਕੇ ਨਹੀਂ ਕਰਦਾ। ਮੈਂ 1984 ਦਾ ਗ੍ਰੈਜੂਏਟ ਹਾਂ, ਮੈਨੂੰ 40 ਸਾਲ ਹੋ ਗਏ ਡਾਕਟਰੀ ਕਰਦੇ ਨੂੰ। ਮੈਂ ਸਰ, ਕਿਆ ਮੇਰੇ ਵਾਸਤੇ ਮਾਇਆ ਕੋਈ ਬੜੀ ਗੱਲ ਸੀ? ਜੇ ਮੈਂ ਔਨ ਰਿਕਾਰਡ ਵੀ ਕਹਿ ਦੇਵਾਂ ਕਿ ਮੈਂ ਇੱਕ ਝੂਠ ਜੇ ਬੋਲ ਦੇਵਾਂ, ਇੱਕ ਝੂਠ, ਤੇ ਤਿੰਨਾਂ ਕੁ ਦਿਨਾਂ 'ਚ ਐਡਾ ਕਮਰਾ ਤੇ ਮੈਂ ਨੋਟਾਂ ਦਾ ਭਰਵਾ ਦੇਵਾਂ। ਇੰਨਾ ਵੀ ਯਕੀਨ ਹੋ ਗਿਆ ਵਾ ਹੁਣ ਕਿ ਸਮਾਜ ਮੇਰੇ ਤੇ ਇੰਨਾ ਟਰਸਟ ਕਰਦਾ। ਔਰ ਮੈਂ ਔਨ ਰਿਕਾਰਡ ਇਹ ਕਹਿੰਦਾ ਕਿ ਮੈਂ ਹਜੇ ਤੱਕ
ਖਟਾਣੇ ਦਾ ਇਹ ਵਿਸ਼ਵਾਸ ਬੋਲਦਾ ਕਿ ਹੰਕਾਰ?
ਮੇਰਾ ਵਿਸ਼ਵਾਸ, ਹੰਕਾਰ ਸਰ ਕਿਹਦਾ ਰਿਹਾ? ਹੰਕਾਰ ਕਦੇ ਕਿਸੇ ਦਾ ਰਿਹਾ? ਇਹ ਹੰਕਾਰ ਤਾਂ ਤੁਹਾਨੂੰ ਹਉਮੈ ਲੈ ਕੇ ਜਾਂਦਾ। ਇਹ ਜੇਲ੍ਹਾਂ 'ਚ, ਮੈਂ ਜੇਲ੍ਹ ਦਾ ਵੀ ਡਾਕਟਰ ਰਹਿ ਲਿਆ ਵਾਂ, ਉੱਥੇ ਸਾਰੇ ਕੋਈ ਚੰਗੇ ਚੰਗੇ ਬੰਨੇ ਬੰਦੇ ਜਿਨ੍ਹਾਂ ਨੂੰ ਹੁੰਦਾ ਸੀ ਕਿ ਮੈਨੂੰ ਤਾਂ ਕੋਈ ਹੱਥ ਹੀ ਨਹੀਂ ਲਾ ਸਕਦਾ। ਉਹ ਬਹੁਤ ਬੇਅੰਤ ਹੈ, ਉਹਦੀ ਲਾਠੀ 'ਚ ਕਹਿੰਦੇ ਨਾ ਵੀ ਆਵਾਜ਼ ਨਹੀਂ ਹੁੰਦੀ ਹੈ।
ਉਹਦੀ ਆਵਾਜ਼ ਨਹੀਂ ਹੁੰਦੀ।
ਹਾਂਜੀ।
ਹਾਂਜੀ ਬਾਪੂ ਜੀ, ਸਤਿ ਸ਼੍ਰੀ ਅਕਾਲ। ਕੀ ਨਾਮ ਹੈ?
ਬਲਦੇਵ ਸਿੰਘ ਜੀ।
ਕਿਹੜੀ ਜਗ੍ਹਾ ਤੋਂ ਹੈ?
ਫੱਤੇ ਵਾਲੇ ਤੋਂ।
ਉਧਰ ਨਹੀਂ ਦੇਖ ਕੇ, ਮੇਰੇ ਕੰਨੀ ਦੇਖ ਕੇ ਕਹਿਣਾ, ਐ ਨਹੀਂ ਕਹਿਣਾ ਕਿ ਡਾਕਟਰ ਸਾਹਿਬ ਬੈਠਾ ਉੱਤੇ ਅੱਖਾਂ ਜਿਹੀਆਂ ਮਾਰੀ ਜਾਂਦਾ ਕਿ ਨਹੀਂ।
ਨਹੀਂ ਨਹੀਂ।
ਕਿਵੇਂ ਹੋ ਹੁਣ?
ਠੀਕ ਆ ਬਿਲਕੁਲ।
ਕਿੰਨੀ ਵਾਰ ਆਏ?
ਆ ਚੌਥੀ ਵਾਰ ਆਏ ਹਾਂ।
ਚੌਥੀ ਵਾਰ ਆਏ?
ਹਾਂਜੀ।
ਚੌਥੀ ਵਾਰ ਆਏ। ਪਹਿਲਾਂ ਕਿਵੇਂ ਸੀ ਤੇ ਹੁਣ ਕਿਵੇਂ?
ਪਹਿਲਾਂ ਤਾਂ ਬੜਾ ਕੰਮ
100 ਚੋਂ ਮੈਨੂੰ ਦੱਸੋ, ਕੋਈ ਪਰਸੈਂਟੇਜ ਬੋਲੋ ਕਿ ਹੁਣ ਮੈਂ 70% ਠੀਕ ਆ, 50%।
ਹੁਣ ਤਾਂ ਮੈਂ ਆਪਦੇ ਆਪ ਨੂੰ ਸਾਰਾ ਹੀ ਗਿਣਦਾ ਵੀ ਮੈਂ ਠੀਕ ਹਾਂ।
ਪਹਿਲਾਂ ਡਾਕਟਰਾਂ ਨੇ ਕੀ ਕਹਿਤਾ ਸੀ?
ਪਹਿਲੇ ਡਾਕਟਰਾਂ ਨੇ ਬੜਾ ਕੁਛ ਕਿਹਾ, ਆਪਾਂ ਮੰਨਿਆ ਹੀ ਨਹੀਂ ਗਾ ਉਹਨਾਂ ਕੋਲੇ। ਜਦੋਂ ਵੇਖਿਆ ਮੈਂ ਵੀ ਇਹਨਾਂ ਦੀ ਮੰਨ ਲਈ, ਇਹਨਾਂ ਦੀ ਸੋਭਾ ਸੁਣੀ ਆ ਤੇ ਆਪਾਂ ਸੁਣ ਕੇ ਤੇ ਆ ਗਏ ਹਾਂ।
ਇਹਨਾਂ ਦੀ ਕਿਵੇਂ ਮੰਨ ਲਈ?
ਖੁਦ ਸਾਡੇ ਰਿਸ਼ਤੇਦਾਰਾਂ
ਚਲੋ ਸੋਭਾ ਸੁਣੀ ਤੇ ਸੋਭਾ ਵੇਖੀ ਚ ਫਰਕ ਹੁੰਦਾ। ਵੇਖ ਕੇ ਕਿਵੇਂ ਲੱਗਿਆ?
ਵੇਖ ਕੇ ਵੀ ਲੱਗ ਗਿਆ ਵੀ ਠੀਕ ਆ, ਜੋ ਚੀਜ਼ ਇਹ ਦੇਣ ਦੇ ਬਿਲਕੁਲ ਠੀਕ। ਜਿੱਦਾਂ ਤੋਂ ਮੈਂ ਸ਼ੁਰੂ ਕਰਤੀ ਆ, ਅੱਜ ਹੋਰ ਕੱਲ੍ਹ ਹੋਰ, 2 ਮਹੀਨਿਆਂ 'ਚ ਮੈਂ ਬਿਲਕੁਲ ਠੀਕ ਆ। ਤੀਜਾ ਮਹੀਨਾ ਕੋਈ ਮਹਿਸੂਸ ਹੀ ਨਹੀਂ ਹੋਈ ਗੱਲ ਮੈਨੂੰ।
ਮਹਿਸੂਸ
ਤੇ ਆਹ ਚੌਥਾ ਮਹੀਨਾ ਜਿਹੜਾ ਅੱਜ ਦਵਾ ਖਾਣ ਲੱਗਾ ਹੁਣ ਮੈਂ। ਹਾਂਜੀ।
ਤਸੱਲੀ ਆ ਪੂਰੀ?
ਪੂਰੀ ਤਸੱਲੀ। ਫਿਰ ਹੋਰ ਕਿਵੇਂ ਹੋਣੀ?
ਬਿਲਕੁਲ।
ਮੈਨੂੰ ਐਂ ਬੈਠੇ ਬੈਠੇ ਨੂੰ ਐਂ ਰੋਟੀ ਵੀ ਫੜੀ ਤਾਂ ਐਂ ਜਾਪਦਾ ਬਸ ਹੁਣੇ ਗਿਆ ਮੈਂ।
ਤੇ ਹੁਣ?
ਹੁਣ ਓਕੇ।
ਹੁਣ ਓਕੇ ਆ ਗੱਲ?
ਕੋਈ ਗੱਲ ਨਹੀਂ। ਇਵੇਂ ਘੜੀ ਮੁੜੀ ਮੈਂ ਆਖੀ ਜਾਵਾਂ, ਮੈਂ ਡਾਕਟਰ ਉਹ ਵੀ ਹੁੰਦਾ, ਆਹ ਵੀ ਹੁੰਦਾ ਪਈ, ਹੁਣ ਡਾਕਟਰ ਮੈਨੂੰ ਕੀ ਕਰੂ?
ਠੰਡ ਹੋ ਗਿਆ ਕੰਮ।
ਜਾਂ ਚੰਗੇ ਭਲੇ ਨੂੰ ਮੈਂ ਆਪ ਨੂੰ ਕੋਈ ਹੋਰ ਦੱਸੀ ਜਾਵਾਂ ਘੜੀ ਮੁੜੀ ਆਣ ਕੇ। ਬਿਲਕੁਲ ਠੀਕ ਆ।
ਬਿਲਕੁਲ ਓਕੇ।
ਓਕੇ।
ਬਾਈ ਇੱਕ ਨਾ ਜਿਵੇਂ ਆਯੁਰਵੇਦ ਦੀ ਗੱਲ ਬਹੁਤ ਚੱਲਦੀ ਆ, ਸੋਸ਼ਲ ਮੀਡੀਆ ਦੇ ਉੱਤੇ ਬਹੁਤ ਚੀਜ਼ਾਂ ਵੇਖਣ ਨੂੰ ਮਿਲ ਜਾਂਦੀਆਂ ਨੇ। ਹੁਣ ਇੱਕ ਅਰਜਨ ਛਾਲ ਦੀ ਗੱਲ ਚੱਲਦੀ ਆ ਕਿ ਅਰਜਨ ਛਾਲ ਹੁੰਦੀ ਆ, ਉਹਦਾ ਕਾੜ੍ਹਾ ਬਣਾ ਕੇ ਪੀ ਲਓ ਜੀ, ਉਹ ਬੜਾ ਵਧੀਆ ਹੁੰਦਾ। ਇਹਦੇ ਬਾਰੇ ਜ਼ਰੂਰ ਦੱਸੋ।
ਸਰ, ਵਧੀਆ ਤਾਂ ਸਾਰਾ ਕੁਛ ਹੀ ਹੈ।
ਗੱਲ ਮੰਨਣ ਦੀ ਹੈ।
ਮਾੜਾ ਕੁਛ ਵੀ ਨਹੀਂ ਹੈ, ਲੇਕਿਨ ਕਿਆ ਸਭ ਨੂੰ ਦਿਲ ਦੇ ਰੋਗ ਹੈਗੇ? ਲੋਕਾਂ ਨੇ ਦਰਖਤ ਛਿੱਲ ਛਿੱਲ ਕੇ ਖਤਮ ਕਰ ਦਿੱਤੇ, ਕਿਉਂਕਿ ਭੇਡ ਚਾਲ ਹੁੰਦੀ ਹੈ, ਭੇਡ ਚਾਲ ਹੁੰਦੀ ਹੈ। ਸਮਾਜ ਅੰਨ੍ਹਾ ਹੋਇਆ ਵਾ, ਜਿੱਧਰ ਮਰਜ਼ੀ ਲਾ ਲੈ। ਹੁਣ ਪਿੱਛੇ ਸਾਡੇ ਨੂੰ ਬੋਲ ਕੇ ਕਹਿਣਾ ਪਿਆ ਸੀ ਵੀ ਉਹ ਐਡੀ ਵੀ ਨਾ ਮੇਥੀ ਕਲੌਂਜੀ ਖਾਇਆ ਕਰੋ, ਉਹਨੇ ਤੁਹਾਡੇ ਹਾਰਟ ਖੁਸ਼ਕ ਕਰ ਦਿੱਤੇ। ਅੱਛਾ, ਹਰ ਕੋਈ ਵੈਦ ਬਣ ਕੇ ਹਰ ਕੋਈ ਸਲਾਹਾਂ ਦੇਣ ਬੈਠ ਜਾਂਦਾ। ਮੈਂ ਪਿਛਲੇ ਇੱਕ ਦੂਜੀ ਉਹਦੇ 'ਚ ਰਿਕਾਰਡਿੰਗ ਕਿਹਾ ਸੀ ਵੀ ਆਪਣਾ ਵੀ ਤਾਂ ਦਿਮਾਗ ਹੁੰਦਾ ਵੀ ਮੈਨੂੰ ਕੀ ਹਜਮ ਹੁੰਦਾ, ਕੀ ਨਹੀਂ ਹੁੰਦਾ, ਮੈਂ ਕੀ ਖਾਣਾ। ਸਰ, ਜਿਹੜਾ ਤੁਹਾਡੇ ਘਰ ਪੱਕਦਾ, ਤੁਹਾਨੂੰ ਉਹੀ ਮਾਂ ਨੇ ਤੁਹਾਡੀ ਨੇ ਚੰਗਾ ਕਰਕੇ ਦਿੱਤਾ, ਉਹਦੀ ਭਾਵਨਾ ਵੀ ਹੈ, ਖਾਲੀ ਫੂਡ ਹੀ ਨਹੀਂ ਹੈ। ਕੀ ਕਹਿੰਦੇ, ਉਹਦੀ ਮਾਂ ਦੀ ਕਦਰ ਭਾਵਨਾ ਦੀ ਵੀ ਕਰ ਲਿਆ ਕਰੋ ਕਿ ਤੁਹਾਡੀ ਮਾਂ ਦੀ ਭਾਵਨਾ ਕੀ ਹੈ।
ਬਾਜ਼ਾਰ ਵਾਲੇ ਦੀ ਭਾਵਨਾ ਦਾ ਕਿਆ ਪਤਾ ਅਗਲੇ ਨੇ ਕਿੱਦਾਂ ਮਾੜਾ ਚੰਗਾ ਬੋਲ ਕੇ, ਗਾਲਾਂ ਕੱਢ ਕੇ, ਖਬਰੇ ਕਿਹੜੇ ਪਸੀਨੇ ਲਪੇਟ।
ਕੀ ਲੱਗਦਾ ਕਿ ਜੋ ਸੋਸ਼ਲ ਮੀਡੀਆ ਦੇ ਉੱਤੇ ਜਿਹੜੇ ਨੁਕਤੇ ਨੇ ਉਹ ਦੱਸੇ ਜਾਂਦੇ ਨੇ, ਨੁਸਖੇ ਜਿਹੜੇ ਦੱਸੇ ਜਾਂਦੇ ਨੇ, ਉਹ ਹੈ ਸਭ ਦੇ ਵਾਸਤੇ ਕਾਰਗਰ?
ਸਭ ਵਾਸਤੇ।
ਹੁਣ ਬਾਈ ਸਵੇਰੇ ਉੱਠ ਕੇ ਜੇ ਗਰਮ ਪਾਣੀ ਪੀਣ ਲੱਗ ਜਾਵੇ, ਕਹਿੰਦੇ ਕੋਈ ਗਰਮ ਪਾਣੀ ਬਹੁਤ ਵਧੀਆ ਹੁੰਦਾ, ਤਾਂ ਇਹ ਸਭ ਵਾਸਤੇ ਸਹੀ ਹੈ?
ਸਰ, ਮੈਂ ਤਾਂ ਜਨਰਲ ਟਾਕ ਕਰੂੰਗਾ, ਰੱਬ ਲੱਗਦੀ ਗੱਲ ਕਰੂੰਗਾ ਕਿ ਬਹੁਤਿਆਂ ਨੂੰ ਤਾਂ ਆਪਦੀ ਮਾਂ ਦਾ ਦੁੱਧ ਵੀ ਮਾਫਿਕ ਨਹੀਂ ਆਉਂਦਾ ਹੈ। ਡਾਕਟਰ ਅਸੀਂ ਦੁੱਧ ਉਹਦਾ ਬੰਦ ਕਰ ਦਿੰਦੇ ਹਾਂ, ਕਹਿੰਦੇ ਵੀ ਇਹਨੂੰ ਗਾਂ ਦਾ ਦੁੱਧ ਪਿਲਾਓ, ਇਹਨੂੰ ਫਲਾਨਾ ਕਰੋ। ਸਾਰਿਆਂ ਨੂੰ ਸਾਰਾ ਕੁਝ ਕਿਉਂ ਮਾਫਿਕ ਆਊਗਾ? ਇਹ ਭੇਡ ਚਾਲ ਮੈਂ ਕਿਹਾ ਵੀ ਹਾਂ ਵੀ ਇੱਕ ਨੇ ਲੱਗ ਗਿਆ, ਚੱਲ ਤੂੰ ਵੀ, ਚੱਲ ਤੂੰ ਵੀ, ਫਲਾਨਾ ਵੀ, ਧਮਕਾਨਾ ਵੀ ਹੈ ਨਹੀਂ। ਉਹ ਚੀਜ਼ਾਂ ਨਾ ਇੰਨੇ ਵੀ ਨਾ ਮੂਰਖ ਬਣੋ, ਇਹ ਤੁਹਾਨੂੰ ਕਿਆ ਹਜਮ ਹੁੰਦਾ, ਕਿਆ ਨਹੀਂ ਹੁੰਦਾ, ਤੁਹਾਡੀ ਤਸੀਰ ਕਿਹੜੀ ਹੈਗੀ ਹੈ। ਹੁਣ ਜਿਹੜੇ ਬਾਹਲੇ ਆਪਣੀ ਸ਼ੇਖੀਆਂ ਮਾਰਦੇ ਨੇ, ਸੋਸ਼ਲ ਮੀਡੀਆ ਆਜ਼ਾਦੀ ਹੈ। ਸੌਂਫ ਔਰ ਸੋਏ ਦਾ ਫਰਕ ਨਹੀਂ ਪਤਾ।
ਸੌਂਫ ਤੇ ਸੋਏ ਦਾ ਫਰਕ ਨਹੀਂ ਪਤਾ।
ਹਾਂ, ਨੁਕਤੇ ਦੱਸਣਗੇ, ਆਹ ਕਰ ਲਓ, ਆਹ ਕਰੋ, ਉਹਦੇ ਘਰੇ ਵੀ ਕਿਆ ਰੋਟੀ ਪੱਕਦੀ ਨਹੀਂ, ਅੱਜ ਨਹੀਂ ਭੁੱਖਾ ਸੌਂਦਾ ਰਿਹਾ। ਕੀ ਕਹਿੰਦੇ ਤੁਸੀਂ? ਗੱਲ ਕਰੋ, ਲੌਜੀਕਲ ਕਰੋ ਕਿ ਵੀ ਆਹ ਕਰੋਗੇ ਆਹ ਹੋਊਗਾ। ਅਸੀਂ ਖੀਰ ਫਿੱਕੀ ਦੱਸੀ ਸੀ, ਦੁਨੀਆ ਸਾਰੀ ਮਿੱਠੀ ਖੀਰ ਖਾਂਦੀ ਹੈ।
ਜਦ ਦੱਸੀ ਫਿੱਕੀ ਸੀ।
ਅਸੀਂ ਫਿੱਕੀ ਦੱਸੀ ਸੀਗੀ ਔਰ ਸਵੇਰੇ ਖਾਲੀ ਪੇਟ ਦੱਸੀ ਸੀਗੀ। ਸਮਾਜ ਇੰਨਾ ਚੰਗਾ ਹੈਗਾ, ਪੜ੍ਹੇ ਲਿਖਿਆ ਸਮਾਜ ਸਾਡਾ, ਸਾਡੇ ਕੋਲ ਤਾਂ ਰੱਬ ਦੀ ਕਿਰਪਾ ਬੜੀ, ਤਾਂ ਇਹ ਬੜੀ ਕਿਰਪਾ ਬਾਬੇ ਨਾਨਕ ਦੀ, ਇੱਕ ਤਾਂ ਚੰਗਾ ਸਮਾਜ ਆਂਦਾ, ਚੰਗੇ ਲੋਕ ਆਉਂਦੇ ਆ, ਉਹ ਨੋਟਿਸ ਕਰਦੇ ਕਿਆ ਕਿਆ ਡਾਕਟਰ ਨੇ ਕਿਹਾ ਸੀਗਾ।
ਉਹ ਸਾਰਾ ਕੁਝ ਯਾਦ ਰੱਖਦੇ ਨੇ।
ਯਾਦ ਵੀ ਰੱਖਦੇ, ਉਹ ਵਰਤ ਕੇ ਦੇਖ ਕੇ ਆ ਕੇ ਸਾਨੂੰ ਕਈ ਵਾਰੀ ਪਤਾ ਬੜੇ ਪਿਆਰ ਨਾਲ ਕਹਿੰਦੇ, ਕਹਿੰਦਾ ਡਾਕਟਰ ਸਾਹਿਬ ਤੁਹਾਨੂੰ ਤਾਂ ਆਪ ਨੂੰ ਨਹੀਂ ਪਤਾ ਤੁਹਾਡੀਆਂ ਦਵਾਈਆਂ ਕੀ ਕਰਦੀਆਂ, ਇੱਕ ਵਾਰ ਤਾਂ ਅਸੀਂ ਵੀ ਹਿੱਲ ਜਾਂਦੇ।
ਕਿਆ ਵੀ ਕਰ ਗਿਆ। ਬਿਲਕੁਲ ਬਾਈ, ਜਾਂਦੇ ਜਾਂਦੇ ਸਰ ਤੁਹਾਡੇ ਨਾਲ ਗੱਲ ਕਰ ਲੈਂਦੇ ਆ, ਤੁਸੀਂ ਕਿਹੜੀ ਜਗ੍ਹਾ ਤੋਂ ਆਏ ਹੋ?
ਮੈਂ ਲੋਕਲ ਹੀ ਹਾਂ ਜੀ, ਚੰਡੀਗੜ੍ਹ ਤੋਂ, ਤੇ ਮੈਂ ਇੱਥੇ ਆਪਣੇ ਬ੍ਰਦਰ ਨੂੰ ਲੈ ਕੇ ਆਇਆ ਸੀ, ਉਹਨਾਂ ਨੂੰ ਥੋੜਾ ਇਸ਼ੂ ਹੈਗਾ, ਉਹਨਾਂ ਨੂੰ ਲੈ ਕੇ ਆਇਆ ਸੀ ਡਾਕਟਰ ਸਾਹਿਬ ਕੋਲੇ, ਤੇ ਮੈਂ 10 ਵਜੇ ਤੋਂ ਇੱਥੇ ਬੈਠਾ ਹੋਇਆ ਡਾਕਟਰ ਸਾਹਿਬ ਦੇ ਕੋਲੇ।
10 ਵਜੇ ਤੋਂ 12:15 ਹੋ ਗਏ।
12:15 ਹੋ ਗਏ, 2.25 ਘੰਟੇ।
ਘੰਟੇ ਤੋਂ ਨੰਬਰ ਨਹੀਂ ਆਇਆ?
ਉਹਦੇ 'ਚ ਨੰਬਰ ਦੀ ਗੱਲ ਨਹੀਂ, ਆ ਤਾਂ ਅਸੀਂ ਸਭ ਤੋਂ ਪਹਿਲਾਂ ਹੀ ਗਏ ਸੀਗੇ, ਪਰ ਕੁਝ ਕਾਰਨ ਇਦਾਂ ਦੇ ਸੀ, ਅਸੀਂ ਬੈਠੇ ਹੋਏ ਹਾਂ ਤੇ ਉਹਦੇ ਦੌਰਾਨ ਮੈਂ ਸਾਰਾ ਇਹ ਔਰਾ ਵੇਖ ਰਿਹਾ ਇੱਥੋਂ ਦਾ।
ਅੱਛਾ, ਤੁਸੀਂ ਨੋਟਿਸ ਕਰ ਰਹੇ ਹੋ ਕਿ ਜੋ, ਹਾਂ, ਫਿਰ ਕੀ ਨੋਟਿਸ ਕੀਤਾ?
ਆਬਜ਼ਰਵ ਕਰ ਰਿਹਾ ਮੈਂ ਕਿ ਜਿਹੜਾ ਡਾਕਟਰ ਸਾਹਿਬ ਦਾ ਕੰਮ ਕਰਨ ਦਾ ਤਰੀਕਾ, ਠੀਕ ਹੈ, ਐਥੀਕਲ ਹੈ, ਉਹ ਸਹੀ ਗੱਲ ਕਰ ਰਹੇ ਆ ਬਿਲਕੁਲ। ਜਨਰਲੀ ਕੀ ਹੁੰਦਾ, ਆਪਾਂ ਜਦੋਂ ਡਾਕਟਰਸ ਕੋਲੇ ਜਾਂਦੇ ਆ, ਮੈਂ ਕਿਸੇ ਡਾਕਟਰਸ ਨੂੰ ਬੁਰਾ ਨਹੀਂ ਕਹਿੰਦਾ, ਸਾਰੇ ਹੀ ਐਲੋਪੈਥੀ ਵੀ ਕੰਮ ਕਰਦੀ ਹੈ, ਹੋਮਿਓਪੈਥੀ ਵੀ ਆਪਣਾ ਕੰਮ ਕਰਦੀ ਹੈ, ਠੀਕ ਹੈ, ਬਟ ਜਿਹੜਾ ਡਾਕਟਰੀ ਪੇਸ਼ੇ ਦੇ ਵਿੱਚ ਐਥਿਕਸ ਨੇ ਨਾ, ਉਹ ਸਾਨੂੰ ਵਿਰਲੇ ਟਾਵੇਂ ਲੱਭ ਰਹੇ ਅੱਜ ਕੱਲ੍ਹ।
ਉਹਦੇ ਲੱਭੇ?
ਇੱਥੇ ਬਿਲਕੁਲ ਲੱਭੇ ਆ।
ਦੇਖ।
ਔਰ ਮੈਂ ਸੱਚ ਕਹਿ ਰਿਹਾ, ਬਿਲਕੁਲ ਸੱਚ ਕਹਿ ਰਿਹਾ, ਔਰ ਇਹਦੇ ਵਿੱਚ ਕੋਈ ਝੂਠ ਵਾਲੀ ਗੱਲ ਨਹੀਂ ਹੈਗੀ। ਮੈਨੂੰ ਮੇਰੇ ਬ੍ਰਦਰ ਨੂੰ ਮੈਂ ਲੈ ਕੇ ਆਇਆ, ਉਹ ਮੈਨੂੰ ਕਹਿੰਦੇ, ਮੈਂ ਤੁਹਾਨੂੰ ਡਾਕਟਰ ਸਾਹਿਬ ਨੂੰ ਵੀ ਗੱਲ ਦੱਸੀ ਸੀ, ਉਹ ਮੈਨੂੰ ਕਹਿੰਦੇ ਨਾ, ਕਹਿੰਦੇ ਡਾਕਟਰ ਸਾਹਿਬ ਕੋਲੇ ਜਾ ਕੇ ਆਉਣਾ ਵੀ ਬੋਲਦੇ ਬੜਾ ਵਧੀਆ ਨੇ। ਮੈਂ ਕਿਹਾ ਵੀ ਇਹ ਕਿਹੜਾ ਕ੍ਰਾਈਟੇਰੀਆ ਹੋਇਆ ਵੀ ਡਾਕਟਰ ਬੋਲਦੇ ਬੜਾ ਵਧੀਆ ਨੇ ਤਾਂ ਉਹਨਾਂ ਕੋਲੇ ਜਾਣਾ ਹੈ। ਪਰ ਮੈਂ ਇੱਥੇ ਡਾਕਟਰ ਸਾਹਿਬ ਨੂੰ ਵੀ ਗੱਲ ਦੱਸੀ ਵੀ ਇਹ ਤਾਂ ਕੋਈ ਕ੍ਰਾਈਟੇਰੀਆ ਨਹੀਂ ਹੁੰਦਾ ਡਾਕਟਰ ਕੋਲੇ ਜਾਣ ਦਾ, ਠੀਕ ਹੈ, ਪਰ ਉਹ ਇੰਨਾ ਮਿੱਠਾ ਨਹੀਂ ਬੋਲਦੇ, ਉਹ ਸੱਚ ਬੋਲਦੇ, ਤੇ ਜਿਹੜਾ ਬੰਦਾ ਸੱਚਾ ਹੁੰਦਾ ਨਾ, ਉਹ ਥੋੜਾ ਖੜਾ ਵੀ ਹੁੰਦਾ, ਖਰਵਾ ਵੀ ਹੁੰਦਾ, ਕੌੜਾ ਵੀ ਹੁੰਦਾ।
ਕੌੜਾ ਵੀ ਹੁੰਦਾ, ਖੜਵਾ ਜਿਹਾ ਬੋਲਦੇ ਨੇ।
ਥੋੜਾ ਤੇ ਉਹ ਬੋਲੇਗਾ ਵੀ ਮਿੱਠਾ, ਉਹ ਬੋਲੇਗਾ ਜਿਹੜੇ ਤੁਹਾਨੂੰ ਲੁੱਟਣਾ ਹੁੰਦਾ।
ਰਾਈਟ? ਜਿਹੜਾ ਖੜਵਾਂ ਬੰਦਾ ਕਹਿ ਰਿਹਾ ਨਾ, ਇਹਦਾ ਮਤਲਬ ਉਹ ਸੱਚਾ ਹੈ, ਉਹ ਸੱਚੀ ਗੱਲ ਕਰ ਰਿਹਾ। ਤੇ ਤੁਹਾਨੂੰ ਹੋਰ ਮੈਂ ਚੀਜ਼ ਦੱਸ ਦੇਣਾ, ਕਹਿੰਦੇ ਨਾ ਜਿਹੜੀ ਗੱਲ ਦਿਲ ਚੋਂ ਨਿਕਲਦੀ ਹੈ ਨਾ, ਉਹ ਪਰਵਾਜ਼ ਰੱਖਦੀ ਹੁੰਦੀ ਹੈ। ਮੈਂ ਖੁਦ UPSC ਦੇ ਬੱਚਿਆਂ ਨੂੰ ਟੀਚ ਕਰਦਾ, ਠੀਕ ਹੈ, ਆਬਜ਼ਰਵੈਂਟ ਹੈ ਪੂਰਾ, ਸਾਰਾ ਦਿਨ ਉਹੀ ਚੀਜ਼ਾਂ ਵੇਖਦੇ ਹਾਂ ਅਸੀਂ। ਸਾਡੀ ਕੋਸ਼ਿਸ਼ ਹੁੰਦੀ ਹੈ ਕਾਰਨ ਤੇ ਜਾਓ, ਰੀਜ਼ਨ ਕੀ ਹੈ, ਤੇ ਉਹ ਕੰਮ ਡਾਕਟਰ ਸਾਹਿਬ ਕਰ ਰਹੇ ਹੈ।
ਕਰ ਰਹੇ।
ਸਿੰਪਟਮਸ ਨੂੰ ਨਾ ਕਿਉਰ ਕਰੋ ਤੁਸੀਂ, ਤੁਸੀਂ ਕਾਰਨ ਤੇ ਜਾਓ, ਜੜ੍ਹਾਂ ਤੇ ਜਾਓ, ਰੂਟਸ ਤੇ ਕੰਮ ਕਰੋ, ਠੀਕ ਹੈ, ਫਲ ਆਪਣੇ ਆਪ ਹੀ ਸਹੀ ਆਉਣ ਲੱਗ ਜਾਂਦਾ, ਰਾਈਟ?
ਬਹੁਤ ਸੋਹਣੀ ਗੱਲ ਕਹੀ ਹੈ ਤੁਸੀਂ, ਬਹੁਤ ਸੋਹਣੀ।
ਹਾਂਜੀ, ਤਾਂ ਉਹ ਚੀਜ਼ ਮੈਂ ਇੱਥੇ ਡਾਕਟਰ ਸਾਹਿਬ ਕੋਲੇ ਬੈਠ ਕੇ ਵੇਖੀ ਹੈ, ਬਹੁਤ ਹੀ ਵਧੀਆ ਚੀਜ਼ ਲੱਗੀ ਹੈ ਮੈਨੂੰ ਇਹ, ਠੀਕ ਹੈ। ਤੇ ਇਹ ਜਿਵੇਂ ਭਲਾ ਕਰੇ, ਠੀਕ ਹੈ, ਦੇਖੋ ਕਮਾਈ ਕਰਨੀ ਹੈ ਅਸੀਂ, ਜਿਹੜੀ ਪੈਸਾ ਉਹ ਸਾਡੀ ਇਕਨੋਮੀ ਦਾ ਇੱਕ ਹਿੱਸਾ ਹੈ, ਉਹ ਆਏਗਾ ਹੀ ਆਏਗਾ। ਬਟ ਉਹ ਪੈਸਾ ਲਾ ਕੇ ਸਾਨੂੰ ਜੇ ਹੈਲਥ ਮਿਲ ਰਹੀ ਹੈ, ਦੂਜੇ ਪਾਸੇ ਅਸੀਂ ਪੇਸਮੇਕਰ ਕੋਈ ਪਵਾਈ ਜਾਂਦਾ, ਸਟੰਟ ਪਵਾ ਰਿਹਾ, ਉਹਦੇ ਨਾਲ ਹੈਲਥ ਥੋੜ੍ਹਾ ਨਾ ਮਿਲ ਰਹੀ ਹੈ, ਉਹ ਤਾਂ ਇੱਕ ਲਾਈਫ ਚੱਲ ਰਹੀ ਹੈ। ਠੀਕ ਹੈ, ਚਲੋ ਕਦੇ ਪਵਾਉਣਾ ਵੀ ਪੈ ਸਕਦਾ ਕੋਈ ਹੈ, ਮੈਂ ਫਿਰ ਕਹਿਣਾ, ਮੈਂ ਕਿਸੇ ਨੂੰ ਗਲਤ ਨਹੀਂ ਕਹਿ ਰਿਹਾ, ਸਾਰੇ ਸਰਵ ਕਰ ਰਹੇ ਆਪਣੀ ਆਪਣੀ, ਜਿੰਨੀ ਕਹਿੰਦੇ ਪ੍ਰਮਾਤਮਾ ਨੇ ਸੁਮੱਤ ਬਖਸ਼ੀ ਹੈ, ਸਭ ਉਵੇਂ ਸਰਵ ਕਰ ਰਹੇ ਆ, ਸੁਸਾਇਟੀ ਨੂੰ ਸਰਵ ਕਰ ਰਹੇ ਆ, ਹੈ ਨਾ।
ਉਹ ਐਮਰਜੈਂਸੀ ਦੇ, ਹਾਂ, ਉਹ ਮੈਂ ਚੱਲ ਰਹੇ ਨੇ, ਬਿਲਕੁਲ।
ਜਿਹਨੂੰ ਜ਼ਿਆਦਾ ਦਿੱਤੀ ਆ ਉਹ ਜ਼ਿਆਦਾ ਸਰਵ ਕਰ ਰਹੇ ਆ, ਉਹ ਰੂਟਸ 'ਤੇ ਕੰਮ ਕਰ ਰਹੇ ਆ। ਬਾਕੀ ਬੰਦਾ ਉੱਤੇ ਫਲਾਂ 'ਤੇ ਸਪਰੇਅ ਮਾਰੀ ਜਾਂਦਾ ਰਹਿੰਦਾ ਵੀ ਇਹ ਫਲ ਸਹੀ ਹੋ ਜਾਣ ਉੱਥੋਂ। ਤਾਂ ਇਹਨਾਂ ਦੀ ਸਭ ਤੋਂ ਸੋਹਣੀ ਗੱਲ ਮੈਨੂੰ ਇਹ ਲੱਗੀ ਹੈ ਕਿ ਇਹ ਰੂਟਸ 'ਤੇ ਕੰਮ ਕਰ ਰਹੇ ਨੇ।
ਰੂਟਸ ਤੇ, ਜੜ੍ਹਾਂ ਦੇ ਉੱਤੇ ਕੰਮ।
ਸੋ ਬਿਲਕੁਲ ਬਿਲਕੁਲ, ਉਹ ਜ਼ਰੂਰੀ ਹੈ ਇਸ ਵੇਲੇ।
ਬਿਲਕੁਲ ਸਰ, ਬਹੁਤ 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 ਸ਼ੁਕਰੀਆ। ਤੇ ਜਿਵੇਂ ਕਿ ਤੁਸੀਂ ਦੇਖਿਆ, ਇੱਕ ਜਾਂਦੇ ਜਾਂਦੇ ਛੋਟੀ ਜਿਹੀ ਗੱਲਬਾਤ ਆਪਾਂ ਕਰ ਲੈਂਦੇ ਆ।
Thank you.
ਸਰ, ਹੁਣ ਇਹ ਚੀਜ਼ਾਂ ਕਹਿੰਦੇ ਗਿਫਟ ਦੇਣ ਲੱਗ ਗਏ ਲੋਕੀ, ਇਹ ਕਹਿੰਦੇ ਨੇ ਕਿ ਯਾਰ ਐਂ ਛੱਡ ਕਰ, ਉੱਥੇ ਕਿਹੜਾ ਮਿਕਸੀ ਜੂਸਰ ਗ੍ਰਾਈਂਡਰ ਦਊਗਾ, ਕਿਹੜਾ ਦਊਗਾ ਕਿ ਤੂੰ ਬੈੱਡ ਲੈ ਲਾ, ਕਿਹੜਾ ਕਹਿੰਦਾ ਕਿ ਯਾਰ ਕੋਈ ਫਲਾਣਾ ਟਾਈਮ ਪੀਸ ਟੰਗ ਲਈ ਘਰੇ, ਕੋਈ ਸਿਨਰੀ ਲੈ ਲਈ। ਕਹਿੰਦੇ ਆਹ ਚੀਜ਼ਾਂ ਹੁਣ ਬਾਹਰ ਗਿਫਟ ਦੇਣ ਲੱਗ ਗਏ ਲੋਕੀ ਕਿ ਇਹਨੂੰ ਗਿਫਟ ਦੇ ਵਿੱਚ ਦੇ ਦਿਓ ਕਿ ਇੰਨੀ ਵਧੀਆ ਚੀਜ਼ ਆ ਇਹ।
ਪਰਮਾਤਮਾ ਜਾਣਦਾ ਸਰ, ਲੋਕੀ ਮਤਲਬ ਇੱਥੇ ਵੀ ਵੰਡਦੇ ਨੇ। ਮੈਂ ਇੱਕ ਹੋਰ ਰਿਕਾਰਡਿੰਗ ਵਿੱਚ ਬੋਲ ਕੇ ਕਿਹਾ ਕਿ ਸਾਡੇ ਕੋਲ ਹੁਸ਼ਿਆਰਪੁਰ ਤੋਂ ਸਰਦਾਰ ਜੀ ਆਏ ਸੀ, ਬੈਂਕ ਤੋਂ ਰਿਟਾਇਰ ਨੇ। ਉਹ ਬੰਦਾ ਪਤਾ ਨਹੀਂ ਕਿੰਨੀਆਂ ਡੱਬੀਆਂ ਮੰਗਾਉਂਦਾ, ਇਸ ਤਰ੍ਹਾਂ ਕਿ ਉਹ ਸਾਡੇ ਤੋਂ ਚੱਲਦਾ ਰਹਿੰਦਾ ਸਾਨੂੰ ਪਤਾ। ਉਹ ਐਤਕੀ ਪਹਿਲੀ ਵਾਰੀ ਆ ਕੇ ਮੈਨੂੰ ਦੱਸ ਕੇ ਗਿਆ, ਕਹਿੰਦਾ ਤੁਹਾਨੂੰ ਤਾਂ ਇਹ ਵੀ ਨਹੀਂ ਪਤਾ ਤੁਹਾਡੇ ਨਹੀਂ ਕੰਮ ਕੀ ਕਰਦੀ ਆ। ਇੱਕ ਵਾਰ ਤਾਂ ਮੈਂ ਵੀ ਸ਼ੌਕਡ ਹੋਇਆ, ਕਿਉਂ ਕਿ ਖਬਰੇ ਵੀ ਨੁਕਸਾਨ ਹੀ ਨਾ ਕੋਈ ਹੁੰਦਾ ਹੋਵੇ। ਉਹ ਕਹਿੰਦਾ ਜੀ ਸਾਡੇ ਕੋਈ ਆਂਢ ਗੁਆਂਢ ਸੀਗੇ, ਉਹਨਾਂ ਦੇ ਕੋਈ ਨੋਨ, ਕਹਿੰਦਾ ਮੈਂ ਉਹਨਾਂ ਦੇ ਘਰੇ ਗਿਆ ਤਾਂ ਬੇਬੇ ਦਾ ਜ਼ਖਮ ਨਹੀਂ ਸੀ ਠੀਕ ਹੋ ਰਿਹਾ। ਮੈਂ ਪੁੱਛਿਆ ਵੀ ਕੀ, ਕਹਿੰਦੇ ਇਹ ਤਾਂ ਇੰਨੇ ਚਿਰ ਤੋਂ ਹੋ ਗਿਆ, ਸਾਰੇ ਇਲਾਜ ਕਰਾ ਲਏ, ਉਹਦੇ ਨਾਲ ਲੇਅਰ ਬਣ ਗਈ ਸੀ। ਕਹਿੰਦਾ ਮੈਂ ਆਪਣੇ ਵੱਲੋਂ ਚੱਕੀ ਚੱਕ ਕੇ ਡੱਬੀ ਦੇ ਦਿੱਤੀ। ਉਹ 15 ਦਿਨ ਹੀ ਆ ਕੇ ਕਹਿੰਦੇ ਸਾਨੂੰ ਐਡਰੈਸ ਦਿਓ, ਅਸੀਂ ਡੱਬੀ ਮੰਗਵਾਉਣੀ ਹੈ।
ਅੱਛਾ।
ਉਹ ਕਹਿੰਦਾ ਕੀ ਗੱਲ?
ਹਾਂ।
ਕਹਿੰਦਾ ਬੇਬੇ ਦਾ ਜ਼ਖਮ ਹੀਲ ਹੋਣ ਲੱਗ ਗਿਆ। ਮੈਂ ਇਹ ਹਾਰਟ ਦੀ, ਕੋਲੇਸਟ੍ਰੋਲ ਦੀ, ਐਸਿਡਿਟੀ ਦੀ ਦਵਾਈ ਬਣਾਈ ਵੀ ਹੈ, ਮੇਰਾ ਜ਼ਖਮਾਂ ਨਾਲ ਕੋਈ ਲੈਣਾ ਦੇਣਾ ਨਹੀਂ, ਬੱਲਮ ਪੱਟੀ ਮੇਰੇ ਕੋਈ ਲੈਣਾ ਦੇਣਾ ਹੀ ਨਹੀਂ। ਪਰ ਹੁਣ ਸਮਾਜ ਜੇ ਦੱਸਦਾ ਹੈਗਾ ਤਾਂ ਸੁਣਨਾ ਤਾਂ ਪੈਂਦਾ। ਫਿਰ ਮੈਂ ਹੁਣ ਇਹਦੀ Website ਬਣਾਤੀ ਵੀ ਖਟਾਣਾ ਬੇਦਾ ਸੇਤੂ, ਉਹਦੇ 'ਤੇ ਇਹਨਾਂ ਦੇ ਕੰਬੀਨੇਸ਼ਨ ਦੇ ਦਿੱਤੇ। ਇਹ ਚਾਰ ਡੱਬੀਆਂ ਸਰ ਹਿਰਦੇ ਸੇਤੂ ਹੈ, ਕਾਮ ਸੇਤੂ ਸਿਰਫ ਬੰਦਿਆਂ ਵਾਸਤੇ, ਜਨਾਨੀਆਂ ਲਈ ਨਹੀਂ ਹੈਗੀ, ਇਹ ਮੈਂ ਕਲੀਅਰ ਕਰ ਦੇਵਾਂ। ਤੇ ਆਹ ਹੈਗੀ ਸੰਧੀ ਸੇਤੂ, ਜੋੜਾਂ ਦੇ ਦਰਦ ਦੀ ਹੈ। ਇਹ ਜੋੜਾਂ ਦੀ ਗਰੀਸ ਵੀ ਬਣਾ ਕੇ ਦਿੰਦੀ ਗੋਡਿਆਂ ਦੀ।
ਅੱਛਾ, ਇਹ?
ਹਾਂਜੀ।
ਇਹਦਾ ਕੀ ਰੇਟ ਹੋਊਗਾ? ਚਲੋ ਆਪਾਂ ਔਨ ਰਿਕਾਰਡ
ਇਹ 800 ਰੁਪਏ ਦੀ ਡੱਬੀ ਹੈ, ਜੇ ਚਾਰੇ ਵੀ ਮਿਲਾ ਕੇ ਲਓ ਤਾਂ 3500 ਦੀਆਂ ਨੇ। ਔਰ ਮੈਂ ਔਨ ਰਿਕਾਰਡ ਕਹਿੰਦਾ ਵੀ ਜੇ ਚਾਰਾਂ ਨੂੰ ਵੀ ਤੁਸੀਂ ਲੈ ਲਓ ਨਾ, ਕਿਸੇ ਨੂੰ ਇੱਕ ਦੋ ਨਹੀਂ, ਚਾਰ ਦੀਆਂ ਚਾਰ ਵੀ ਲੈ ਲਓ, 4 ਮਹੀਨੇ ਖਾ ਲਓ, ਮਹਾਰਾਜ ਕਰੇ ਬਿਮਾਰੀਆਂ ਟੱਬਰ 'ਚ ਆਣ ਤੇ ਹਟ ਜਾਣੀਆਂ।
ਅਰੇ ਵਾਹ, ਬਿਲਕੁਲ ਸਰ, ਬਹੁਤ ਬਹੁਤ ਸ਼ੁਕਰੀਆ, ਬਹੁਤ ਬਹੁਤ ਧੰਨਵਾਦ, ਬਹੁਤ ਚੰਗਾ ਲੱਗਿਆ ਤੁਹਾਡੇ ਨਾਲ ਗੱਲਬਾਤ ਕਰਕੇ ਵੀ, ਤੇ ਅਸੀਂ ਵੀ ਇਹੀ ਉਮੀਦ ਰੱਖਾਂਗੇ ਤੁਹਾਨੂੰ ਵੀ ਗੱਲਬਾਤ ਚੰਗੀ ਲੱਗੀ ਹੋਊਗੀ। ਇਸ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰਨਾ। ਤਦ ਤੱਕ ਲਈ ਮੈਨੂੰ ਜਾਣੀ ਹਰਵਿੰਦਰ ਖੰਨਾ ਨੂੰ ਦੋ ਇਜਾਜ਼ਤ ਦੇ ਦਿਓ ਰਹਿਮਤ ਟੀਵੀ। ਧੰਨਵਾਦ।
ਨਮਸਕਾਰ।